ਸਾਡੀ ਬਦਕਿਸਮਤੀ ਲਾ ਲਓ ਜਾਂ ਸਾਡੇ ਪੰਜਾਬ ਦੀ ਜਾਂ ਸਾਡੇ ਮੁਲਾਜ਼ਮਾਂ ਦੀ ਜਾਂ ਨੌਜਵਾਨਾਂ ਦੀ, ਇੱਥੇ ਲਗਭਗ ਸੋਲਾਂ ਸੋਲਾਂ, ਸਤਾਰਾਂ ਸਾਲ, ਵੀਹ ਵੀਹ ਸਾਲ ਨੌਕਰੀਆਂ ਕਰਦੇ ਨੂੰ ਹੋ ਗਏ ਆ, ਇੱਕ ਵੀ ਮੁਲਾਜ਼ਮ ਸਰਕਾਰ ਨੇ ਪੱਕਾ ਨਹੀਂ ਕੀਤਾ। ਜਦੋਂ ਸਰਕਾਰ ਦਾ ਲਾਸਟ ਸਾਲ ਹੁੰਦਾ ਵਾ ਚੋਣਾਂ ਦਾ, ਉਦੋਂ ਲਾਸਟ ਤੇ ਕੋਈ ਨਾ ਕੋਈ ਪਾਲਿਸੀ ਲੈ ਕੇ।
ਅੱਜ ਸਾਡੇ ਸਟੂਡੀਓ ਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਨੇ ਸਰਦਾਰ ਸ਼ਮਸ਼ੇਰ ਸਿੰਘ ਢਿੱਲੋਂ। ਸਰਦਾਰ ਸ਼ਮਸ਼ੇਰ ਸਿੰਘ ਢਿੱਲੋਂ ਇੱਕ ਉਹ ਸ਼ਖਸੀਅਤ ਆ, ਇੱਕ ਉਹ ਮੁਲਾਜ਼ਮ ਆਗੂ ਆ ਜਿਹੜੇ ਆਪਣੇ ਸਾਥੀਆਂ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਤਾਂ ਜੋ ਠੇਕਾ ਮੁਲਾਜ਼ਮਾਂ ਨੂੰ ਕੁਝ ਮਿਲ ਸਕੇ, ਉਹਨਾਂ ਦੀਆਂ ਸੇਵਾਵਾਂ ਰੈਗੂਲਰ ਹੋ ਸਕਣ। ਇੱਥੇ ਪੁੱਜਣ ਤੇ ਤੁਹਾਨੂੰ ਜੀ ਆਇਆਂ ਆਖਦੇ ਹਾਂ ਜੀ।
ਧੰਨਵਾਦ।
ਸਰਦਾਰ ਸ਼ਮਸ਼ੇਰ ਸਿੰਘ ਢਿੱਲੋਂ ਪੰਜਾਬ ਰੋਡਵੇਜ਼, ਪਨਬੱਸ, ਪੀਆਰਟੀਸੀ ਠੇਕਾ ਕਰਮਚਾਰੀ ਮੁਲਾਜ਼ਮ ਯੂਨੀਅਨ ਪੰਜਾਬ ਦੇ ਜਨਰਲ ਸਕੱਤਰ ਨੇ। ਉਹਨਾਂ ਦੇ ਨਾਲ ਅੱਜ ਅਸੀਂ ਕੁਝ ਗੱਲਾਂ ਕਰਾਂਗੇ ਜਿਹੜੀਆਂ ਮੁਲਾਜ਼ਮਾਂ ਦੇ ਹੱਕੀ ਮੁਲਾਜ਼ਮਾਂ ਦੇ ਹੱਕਾਂ ਦੇ ਲਈ ਹੋਣਗੀਆਂ, ਉਹਨਾਂ ਦੇ ਹਿੱਤਾਂ ਲਈ ਹੋਣਗੀਆਂ, ਸੂਬੇ ਦੇ ਲੋਕਾਂ ਲਈ ਹੋਣਗੀਆਂ, ਸਵਾਰੀਆਂ ਲਈ ਹੋਣਗੀਆਂ ਤੇ ਸਰਕਾਰ ਲਈ ਹੋਣਗੀਆਂ। ਤੇ ਮੇਰਾ ਖਿਆਲ ਆ ਵੀ ਉਹ ਢਿੱਲੋਂ ਸਾਹਿਬ ਜ਼ਰੂਰ ਉਹਨਾਂ ਦਾ ਜਵਾਬ ਦੇਣਗੇ ਤੇ ਸਾਡੇ ਦਰਸ਼ਕਾਂ ਤੱਕ ਜ਼ਰੂਰ ਗੱਲ ਪਹੁੰਚੇਗੀ ਜੋ ਕਹਿਣਾ ਚਾਹੁੰਦੇ ਨੇ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਦੱਸੋ ਬਈ ਇਸ ਵੇਲੇ ਠੇਕਾ ਮੁਲਾਜ਼ਮ ਦੀ ਕੀ ਪੋਜੀਸ਼ਨ ਆ, ਕੀ ਸਥਿਤੀ ਆ ਪੰਜਾਬ ਰੋਡ ਦੇ ਪੰਜਾਬ ਰੋਡਵੇਜ਼, ਪਨਬੱਸ ਦੇ ਵਿੱਚ, ਪੀਆਰਟੀਸੀ ਦੇ ਵਿੱਚ? ਤੁਸੀਂ ਕਿਵੇਂ ਸੰਘਰਸ਼ ਕਰ ਰਹੇ ਹੋ, ਕਿਵੇਂ ਜਦੋਜਹਿਦ ਕਰ ਰਹੇ ਹੋ ਤਾਂ ਜੋ ਉਹਨਾਂ ਨੂੰ ਹੱਕ ਮਿਲ ਸਕਣ?
ਦੇਖੋ, ਸਾਡਾ ਪੰਜਾਬ ਰੋਡਵੇਜ਼, ਪਨਬੱਸ, ਪੀਆਰਟੀਸੀ ਜੋ ਕਿ ਇੱਕ ਸਰਕਾਰੀ ਅਦਾਰਾ ਸੀ ਜਾਂ ਹੈ, ਪਰ ਅੱਜ ਹਾਲਾਤ ਇਹ ਨੇ ਕਿ ਇਹਨਾਂ ਦੋਨਾਂ ਵਿਭਾਗਾਂ ਦੇ ਵਿੱਚ ਲਗਾਤਾਰ ਆਊਟਸੋਰਸ ਕੰਟਰੈਕਟ ਤੇ ਭਰਤੀਆਂ ਹੋਣ ਕਾਰਨ ਅੱਜ ਲਗਭਗ ਅੱਸੀ ਤੋਂ ਨੱਬੇ ਪਰਸੈਂਟ ਜਿਹੜੇ ਮੁਲਾਜ਼ਮ ਆ ਆਊਟਸੋਰਸ ਤੇ ਕੰਟਰੈਕਟ ਤੇ ਜਿਹੜੇ ਡਿਊਟੀਆਂ ਨਿਭਾ ਰਹੇ ਨੇ, ਤੇ ਜਿਨ੍ਹਾਂ ਨਾਲ ਲਗਾਤਾਰ ਹੀ ਅੱਜ ਤੋਂ ਨਹੀਂ ਲਗਭਗ ਵੀਹ ਸਾਲਾਂ ਤੋਂ ਲਗਾਤਾਰ ਜਿਹੜਾ ਸ਼ੋਸ਼ਣ ਹੁੰਦਾ ਆ ਰਿਹਾ। ਸੋ ਮੁਲਾਜ਼ਮਾਂ ਦੀਆਂ ਮੰਗਾਂ ਇਹ ਨੇ ਕਿ ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ ਤੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਜਿਹੜੀਆਂ ਤਨਖਾਹਾਂ ਨੇ ਉਹ ਸਕੇਲਾਂ ਮੁਤਾਬਕ ਤਨਖਾਹਾਂ ਦਿੱਤੀਆਂ ਜਾਣ, ਤੇ ਪਰ ਲਗਾਤਾਰ ਸਰਕਾਰ, ਮੈਨੇਜਮੈਂਟ ਇਹ ਸਾਡੀਆਂ ਮੰਗਾਂ ਨੂੰ ਪੂਰੀਆਂ ਕਰਨ ਤੋਂ ਅਸਫਲ ਨਜ਼ਰ ਆ ਰਹੀ।
ਇਸ ਵੇਲੇ ਠੇਕਾ ਮੁਲਾਜ਼ਮ ਕਿਹੜੀ ਸਮੱਸਿਆ ਨਾਲ ਜੂਝ ਰਿਹਾ, ਕਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਮੇਨ?
ਸਭ ਤੋਂ ਪਹਿਲਾਂ ਤੇ ਵਿਭਾਗ ਦੀ ਗੱਲ ਕਰੀਏ ਕਿ ਵਿਭਾਗ ਦੇ ਵਿੱਚ ਬੱਸਾਂ ਦੀ ਬੜੀ ਵੱਡੀ ਜ਼ਰੂਰਤ ਹੈ। ਜੇਕਰ ਵਿਭਾਗ ਦੇ ਵਿੱਚ ਬੱਸਾਂ ਹੋਣਗੀਆਂ ਤੇ ਨੌਕਰੀਆਂ ਹੀ ਤਾਂ ਨੇ। ਅੱਜ ਦੇ ਹਾਲਾਤ ਇਹ ਨੇ ਕਿ ਦਿਨੋਂ ਦਿਨ ਆਬਾਦੀ ਵੱਧ ਰਹੀ ਆ ਪਰ ਬੱਸਾਂ ਦੀ ਗਿਣਤੀ ਘਟ ਰਹੀ ਆ, ਜਿਹਦੀ ਇੱਕ ਬੜੀ ਵੱਡੀ ਚਿੰਤਾ ਦਾ ਵਿਸ਼ਾ। ਜੇਕਰ ਬੱਸਾਂ ਹੀ ਨਾ ਹੋਣਗੀਆਂ ਵਿਭਾਗ 'ਚ ਤੇ ਲੋਕਾਂ ਨੂੰ ਸਫ਼ਰ ਸਹੂਲਤਾਂ ਨਹੀਂ ਮਿਲਣੀਆਂ, ਨੌਕਰੀਆਂ ਦੇ ਰਸਤੇ ਖਤਮ ਆ। ਦੂਸਰੇ ਨੰਬਰ ਤੇ ਨਾਲ ਹੀ ਜਿਹੜਾ ਠੇਕੇਦਾਰੀ ਸਿਸਟਮ ਆ ਜਾਂ ਆਊਟ ਆਊਟਸੋਰਸ ਆ ਜਾਂ ਜਿਹਨੂੰ ਕਹਿ ਦਿੰਦੇ ਆਪਾਂ ਕੰਟਰੈਕਟ ਮੁਲਾਜ਼ਮ ਨੇ, ਉਹ ਲਗਾਤਾਰ ਆਪਣੀਆਂ ਵੀਹ ਵੀਹ ਸਾਲ ਦੀਆਂ ਸੇਵਾਵਾਂ ਨਿਭਾ ਰਹੇ ਨੇ, ਅਜੇ ਤੱਕ ਰੈਗੂਲਰ ਨਹੀਂ ਕੀਤਾ ਜਾ ਰਿਹਾ। ਔਰ ਨਾਲ ਨਾਲ ਜਿਹੜੇ ਠੇਕੇਦਾਰ ਵਿਚੋਲੀਏ ਨੇ ਉਹ ਇਹਨਾਂ ਮੁਲਾਜ਼ਮਾਂ ਦੀ ਚੰਗੀ ਲੁੱਟ ਕਰਦੇ ਆ। ਕਦੀ ਉਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਨਾ ਪਾਉਣੀਆਂ, ਕਦੀ ਈ ਪੀ ਐਫ ਜਮ੍ਹਾਂ ਨਾ ਕਰਾਉਣਾ, ਕਦੀ ਮੈਡੀਕਲ ਸਹੂਲਤਾਂ ਨਾ ਮਿਲਣੀਆਂ। ਸੋ ਜਿਹੜੀਆਂ ਚੀਜ਼ਾਂ ਦੀਆਂ ਵੱਡੇ ਤੌਰ ਤੇ ਜਿਹੜੇ ਆ ਮੁਲਾਜ਼ਮ ਵਰਗ ਨੂੰ ਰੋਡਵੇਜ ਪਨਬੱਸ ਪੀ ਆਰ ਟੀ ਸੀ ਦੇ ਵਿੱਚ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਆਮ ਤੌਰ ਤੇ ਗੱਲ ਕਹੀ ਜਾਂਦੀ ਆ, ਸਵਾਰੀਆਂ ਵੀ ਕਹਿੰਦੀ ਆ ਕਹਿੰਦੀਆਂ ਨੇ, ਸਰਕਾਰ ਵੀ ਕਹਿੰਦੀ ਆ ਕਿ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਥੋੜ੍ਹੇ ਥੋੜ੍ਹੇ ਸਮੇਂ ਬਾਅਦ, ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਸਟ੍ਰਾਈਕ ਤੇ ਰਹਿੰਦੇ ਹੋ, ਧਰਨੇ ਲਾਉਂਦੇ ਹੋ, ਚੱਕਾ ਜਾਮ ਕਰਦੇ ਹੋ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਵੇਖੋ, ਸਾਡਾ ਕੋਈ ਸ਼ੌਂਕ ਨਹੀਂ ਗਾ ਧਰਨੇ ਮੁਜ਼ਾਹਰੇ ਜਾਂ ਹੜਤਾਲ ਕਰਨਾ। ਕੁਝ ਸਮਾਂ ਪਹਿਲਾਂ ਇਹ ਮੰਗਾਂ ਹੁੰਦੀਆਂ ਸੀ ਜਿਹਨੂੰ ਮੁਲਾਜ਼ਮਾਂ ਦੀਆਂ ਮੰਗਾਂ ਕਹਿੰਦੇ ਸੀ, ਅੱਜ ਉਹ ਸਾਡੀਆਂ ਮੁਸ਼ਕਲਾਂ ਬਣ ਚੁੱਕੀਆਂ ਨੇ, ਕਿਉਂਕਿ ਸਾਡੇ ਹਾਲਾਤ ਇਹੋ ਜਿਹੇ ਹੋ ਗਏ ਆ, ਜਿਵੇਂ ਪਹਿਲਾਂ ਮੈਂ ਦੱਸ ਚੁੱਕਿਆ ਕਿ ਵਿਭਾਗ ਦੇ ਵਿੱਚ ਬੱਸਾਂ ਨਾ ਹੋਣ ਕਾਰਨ, ਬੱਸਾਂ ਦੀ ਘਾਟ ਹੋਣ ਕਾਰਨ ਸਵਾਰੀ ਓਵਰਲੋਡ ਰਹਿੰਦੀ ਆ ਔਰ ਕਈ ਵਾਰਾਂ ਸਪੇਅਰ ਪਾਰਟ ਜਾਂ ਸਮੇਂ-ਸਮੇਂ ਤੇ ਨਾ ਟਾਇਰ ਬੈਟਰੀਆਂ ਨਾ ਆਉਣੇ ਅਤੇ ਸਵਾਰੀ ਓਵਰਲੋਡ ਹੋਣ ਕਾਰਨ ਸਵਾਰੀ ਨੂੰ ਚੜ੍ਹਾਇਆ ਨਹੀਂ ਜਾਂਦਾ ਜਾਂ ਕਿਤੇ ਸਵਾਰੀ ਨਹੀਂ ਚੜ੍ਹਦੀ, ਅਤੇ ਉਹ ਵੀ ਅਕਸਰ ਹੀ ਲੜਾਈ ਝਗੜੇ ਜਿਹੜੇ ਉਹ ਮੁਲਾਜ਼ਮਾਂ ਨਾਲ ਰਹਿੰਦੇ ਆ, ਜਿਹਦੇ ਕਰਕੇ ਲੋਕਾਂ ਦੀਆਂ ਨਾਰਾਜ਼ਗੀਆਂ ਵੀ ਰਹਿੰਦੀਆਂ, ਜਾਂ ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਸਮੇਂ ਸਿਰ ਨਾ ਪੈਣੀਆਂ, ਜਾਂ ਕੋਈ ਹੋਰ ਸਾਡੇ 'ਤੇ ਕੁਹਾੜਾ ਆ ਜਾਣਾ, ਜਿਵੇਂ ਮੈਡੀਕਲ ਸਹੂਲਤ ਨਾ ਸਮੇਂ 'ਤੇ ਮਿਲਣੀ, ਜਿਹੜੇ ਮੁਲਾਜ਼ਮ ਦੀ ਕਿਸੇ ਦੀ ਇਸ ਵਿਭਾਗ ਦੇ ਵਿੱਚ ਡਿਊਟੀ ਕਰਦਿਆਂ ਕੋਈ ਮੌਤ ਹੋ ਜਾਂਦੀ ਆ ਜਾਂ ਉਹਦਾ ਕੋਈ ਐਕਸੀਡੈਂਟ ਹਾਦਸਾ ਹੋ ਜਾਂਦਾ, ਉਹਨੂੰ ਬਣਦੇ ਬੈਨੀਫਿਟ ਨਾ ਮਿਲਣੇ। ਇਹਨਾਂ ਚੀਜ਼ਾਂ ਨੂੰ ਲੈ ਕੇ ਅਕਸਰ ਹੀ ਜਿਹੜੀ ਹੜਤਾਲ, ਧਰਨੇ, ਮੁਜ਼ਾਹਰੇ ਕਰਨੇ ਪੈਂਦੇ ਆ ਅਤੇ ਤਾਂ ਇਹ ਸੁੱਤੀ ਸਰਕਾਰ ਨੂੰ ਜਗਾ ਕੇ ਸਾਡੀਆਂ ਮੰਗਾਂ ਦੀ ਸੁਣਵਾਈ ਹੁੰਦੀ ਆ।
ਪਰ ਰੋਜ਼ ਪੰਜਾਬ ਸਰਕਾਰ ਦੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਨੇ ਕਿ ਮੈਂ ਵੱਡੀ ਪੱਧਰ ਤੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਵਾ, ਕੱਚੇ ਮੁਲਾਜ਼ਮ ਪੱਕੇ ਕੀਤੇ ਨੇ। ਕੀ ਤੁਹਾਡੇ ਰੋਡਵੇਜ਼ ਦੇ ਵਿੱਚੋਂ ਜਾਂ ਪਨਬੱਸ ਦੇ ਵਿੱਚੋਂ ਜਾਂ ਪੀਆਰਟੀਸੀ ਦੇ ਵਿੱਚੋਂ ਕੱਚੇ ਮੁਲਾਜ਼ਮ ਪੱਕੇ ਨਹੀਂ ਹੋਏ?
ਵੇਖੋ, ਚਾਰ ਸਾਲ ਹੋ ਗਏ ਸਰਕਾਰ ਨੂੰ ਸੱਤਾ 'ਚ ਆਈ। ਜਦੋਂ ਸਰਕਾਰ ਨੇ ਸੱਤਾ 'ਚ ਆਉਣਾ ਸੀ ਤੇ ਸਭ ਤੋਂ ਵੱਡਾ ਰੋਲ ਸ਼ਾਇਦ ਸਾਡੇ ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਸੀਗਾ, ਜਿਨ੍ਹਾਂ ਨੇ ਬੱਸਾਂ 'ਚ ਪ੍ਰਚਾਰ ਕੀਤਾ ਕਿ ਨਵੀਂ ਸਰਕਾਰ ਲੈ ਕੇ ਆਈਏ ਤੇ ਜਿਹਦੇ ਨਾਲ ਸਾਡੀਆਂ ਨੌਕਰੀਆਂ ਵੀ ਰੈਗੂਲਰ ਹੋਣਗੀਆਂ, ਸਾਡੇ ਵਿਭਾਗ ਵੀ ਬਚਣਗੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਚਾਰਾਂ ਸਾਲਾਂ ਦੇ ਵਿੱਚ ਇੱਕ ਵੀ ਸਾਡਾ ਮੁਲਾਜ਼ਮ ਪੱਕਾ ਨਹੀਂ ਕੀਤਾ, ਨਾ ਕੋਈ ਆਊਟਸੋਰਸ ਵਾਲਾ ਪੱਕਾ ਕੀਤਾ, ਨਾ ਕੋਈ ਕੰਟਰੈਕਟ ਵਾਲਾ ਕੀਤਾ ਔਰ ਨਾ ਹੀ ਕਿਸੇ ਮੁਲਾਜ਼ਮ ਦੀ ਕੋਈ ਤਨਖਾਹ ਵਧਾਈ ਆ। ਔਰ ਨਾਲ ਨਾਲ ਚਾਰ ਸਾਲਾਂ ਦੇ ਸਮੇਂ ਦੌਰਾਨ ਇੱਕ ਵੀ ਬੱਸ ਵਿਭਾਗ ਦੇ ਵਿੱਚ ਨਵੀਂ ਨਹੀਂ ਪਾਈ, ਜਿਹੜੀਆਂ ਚੁਣੌਤੀਆਂ ਦਾ ਅਸੀਂ ਸਾਹਮਣਾ ਵੱਡੇ ਪੱਧਰ ਤੇ ਕਰਦੇ ਆ ਰਹੇ ਹਾਂ। ਜੇਕਰ ਬੱਸਾਂ ਵਿਭਾਗ 'ਚ ਸਮੇਂ-ਸਮੇਂ ਤੇ ਪਾਈਆਂ ਹੁੰਦੀਆਂ ਤੇ ਸ਼ਾਇਦ ਸਾਨੂੰ ਲੋਕਾਂ ਨੂੰ ਸਫ਼ਰ ਸਹੂਲਤ ਵੀ ਮਿਲਦੀ ਤੇ ਸਾਡੀਆਂ ਵੀ ਮੁਸ਼ਕਲਾਂ ਘਟਦੀਆਂ, ਜਿਹੜੀਆਂ ਵੱਡੀਆਂ ਚੁਣੌਤੀਆਂ ਸਾਡੇ ਲਈ ਆ ਰਹੀਆਂ ਨੇ।
ਤੇ ਪਰ ਭਗਵੰਤ ਮਾਨ ਸਰਕਾਰ ਵੱਲੋਂ ਤਾਂ ਅਕਸਰ ਕਿਹਾ ਜਾਂਦਾ ਹੈ ਕਿ ਇੰਨੀ ਹਜ਼ਾਰ ਬੱਸਾਂ, ਇੰਨੇ ਸੈਂਕੜੇ ਬੱਸਾਂ ਅਸੀਂ ਰੋਡਵੇਜ਼ ਦੇ ਵਿੱਚ ਪਾਤੀਆਂ, ਪਨ ਬੱਸ ਦੇ ਵਿੱਚ ਪਾਤੀਆਂ, ਨਵੀਆਂ ਬੱਸਾਂ ਪਾਤੀਆਂ, ਤੇ ਹੁਣ ਇਹਨਾਂ ਨੇ ਮਿੰਨੀ ਬੱਸਾਂ ਦੇ ਪਰਮਿਟ ਵੀ ਦੇਣੇ ਸ਼ੁਰੂ ਕੀਤੇ ਨੇ।
ਵੇਖੋ, ਜਿਹੜੀ ਬੱਸਾਂ ਪਾਉਣ ਦੀ ਗੱਲ ਹੁਣ ਆਈ ਆ, ਜਦੋਂ ਸਾਡਾ ਪਿਛਲੇ ਸਮੇਂ ਵੱਡਾ ਜਿਹੜਾ ਸੰਘਰਸ਼ ਅੰਦੋਲਨ ਚੱਲਿਆ ਤੇ ਸੀ ਐਮ ਸਾਹਿਬ ਨੇ ਉਦੋਂ ਬੋਲਿਆ ਕਿ ਅਸੀਂ ਇਹ ਬੱਸਾਂ ਇਹ ਵਿਭਾਗ ਦੇ ਵਿੱਚ ਪਾ ਰਹੇ ਹਾਂ।
ਉਹ ਵੀ ਕੀ ਸਰਕਾਰ ਸਾਨੂੰ ਬਜਟ ਨਹੀਂ ਦੇ ਰਹੀ ਜਿਹੜੀ ਬਜਟ ਸੈਸ਼ਨ ਦੇ ਵਿੱਚ, ਉਹ ਵੀ ਵਿਭਾਗ ਨੇ ਇੱਕ ਲੋਨ ਲੈ ਕੇ ਪ੍ਰਕਿਰਿਆ ਦੇ ਨਾਲ ਬੱਸਾਂ ਪਾਉਣੀਆਂ ਨੇ ਤੇ ਉਹ ਵੀ ਅਜੇ ਸਮੇਂ ਤੇ ਬੱਸਾਂ ਆਉਣਗੀਆਂ ਤੇ ਤਾਂ ਕਲੀਅਰ ਹੋਣਾ। ਦੂਸਰੀ ਗੱਲ ਹੈ ਕਿ ਜਿਹੜੀਆਂ ਮਿੰਨੀ ਬੱਸ ਪਰਮਿਟ ਦੇ ਰਹੀ ਆ ਸਰਕਾਰ, ਉਹ ਸਿੱਧੇ ਤੌਰ ਤੇ ਲੋਕਾਂ ਨਾਲ, ਆਮ ਜਨਤਾ ਨਾਲ ਧੋਖਾ ਵਾ, ਕਿਉਂਕਿ ਜੇਕਰ ਸਰਕਾਰ ਨੇ ਮਿੰਨੀ ਬੱਸ ਪਰਮਿਟ ਦੇ ਕੇ ਲੋਕਾਂ ਨੂੰ ਬੱਸਾਂ ਪਾਉਣ ਦਾ ਮੌਕਾ ਦੇ ਦਿੱਤਾ ਬੇਰੁਜ਼ਗਾਰਾਂ ਨੂੰ, ਉਹ ਇੱਕ ਮਲਾ ਇੱਕ ਜਿਹੜਾ ਨੌਜਵਾਨ ਹੈ ਜਾਂ ਜਿਹੜਾ ਬੇਰੁਜ਼ਗਾਰ ਹੈ ਉਹ ਇੱਕ ਬੱਸ ਹੀ ਪਾ ਸਕਦਾ, ਤੇ ਜੇ ਸਰਕਾਰ ਵਿਭਾਗ ਦੇ ਵਿੱਚ ਸਰਕਾਰ ਦੀ ਬੱਸ ਪਾਊਗੀ ਤੇ ਆਟੋਮੈਟਿਕ ਪੰਜ ਛੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕਦਾ। ਦੂਜੀ ਵੱਡੀ ਗੱਲ ਜਿਹੜੀ ਵੀ ਮਿੰਨੀ ਬੱਸ ਪ੍ਰਾਈਵੇਟ ਪਾਊਗੀ, ਉਹਦੇ ਨਾਲ ਆਮ ਲੋਕਾਂ ਨੂੰ ਕੀ ਫਾਇਦਾ ਹੋਊਗਾ? ਕਿਉਂਕਿ ਮਿੰਨੀ ਬੱਸ ਪਰ ਜਿਹੜੀ ਉਹ ਪਿੰਡਾਂ ਦੇ ਵਿੱਚ ਪੇਂਡੂ ਬੱਸ ਸਰਵਿਸ ਚੱਲਣੀ ਆ, ਜਿਹਦੇ 'ਚ ਸਾਡੇ ਜਿਹੜੇ ਨੌਜਵਾਨ ਬੱਚੇ, ਸਾਡੀਆਂ ਭੈਣਾਂ ਨੇ, ਉਹਨਾਂ ਨੇ ਆ ਕੇ ਚੰਗੀ ਸਿੱਖਿਆ ਲਈ ਸ਼ਹਿਰਾਂ ਨੂੰ ਆਉਣਾ ਤੇ ਸ਼ਹਿਰਾਂ 'ਚ ਆ ਕੇ ਆਪਣੀ ਉੱਚ ਸਿੱਖਿਆ ਲੈਣੀ ਆ, ਪਰ ਉਹਨਾਂ ਨੂੰ ਉਹ ਬੱਸਾਂ ਦੇ ਵਿੱਚ ਜਿਹੜੀ ਫ੍ਰੀ ਸਫ਼ਰ ਸਹੂਲਤ ਉਹ ਨਹੀਂ ਮਿਲ ਸਕਦੀ। ਇਸੇ ਤਰ੍ਹਾਂ ਹੀ ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਨੇ ਜਿਨ੍ਹਾਂ ਨੇ ਪਿੰਡਾਂ ਤੋਂ ਸ਼ਹਿਰਾਂ ਨੂੰ ਆਉਣਾ ਆਪਣੇ ਕੰਮਾਂ ਕਾਰਾਂ ਲਈ, ਉੱਚ ਸਿੱਖਿਆ ਲਈ ਆਉਣਾ, ਆਪਣੇ ਬਿਜ਼ਨਸ ਵਾਸਤੇ ਆਉਣਾ ਕਿਸੇ ਨੇ, ਉਹਨੂੰ ਉਹਦੇ 'ਚ ਫ੍ਰੀ ਸਫ਼ਰ ਸਹੂਲਤ ਨਾ ਮਿਲਣ ਕਰਕੇ ਉਹ ਐਟੋਮੈਟਿਕ ਉਹ ਟਰਾਂਸਪੋਰਟ ਦੀ ਜਿਹੜੀ ਜਿਹੜੀ ਸਹੂਲਤ ਆ ਉਹ ਤੋਂ ਵਾਂਝੇ ਹੋ ਜਾਣਗੇ। ਜੇਕਰ ਇਹੀ ਸਰਕਾਰ ਸਰਕਾਰੀ ਬੱਸਾਂ ਪਾਉਂਦੀ, ਇੱਕ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਸੀ ਜਿਹੜੇ ਪਿੰਡਾਂ 'ਚ ਸਾਡੇ ਬੱਚੇ ਨੇ ਪੜ੍ਹੇ ਲਿਖੇ, ਤੇ ਇੱਕ ਉਹਨਾਂ ਨੂੰ ਸ ਸੁਵਿਧਾ ਮਿਲਣੀ ਸੀ। ਸੋ ਜੇ ਅੱਜ ਗੱਲ ਕਰੀਏ ਬੱਸ ਪਾਉਣ ਦੀ, ਜੇ ਆਪਾਂ ਮਿੰਨੀ ਬੱਸ ਵੀ ਕਰੀਏ ਤੇ ਲਗਭਗ ਪੰਦਰਾਂ ਤੋਂ ਵੀਹ ਲੱਖ ਤੋਂ ਘੱਟ ਕੋਈ ਵੀ ਬੱਸ ਨਹੀਂ ਪੈਂਦੀ।
ਜੀ
ਜਿਹੜਾ ਨੌਜਵਾਨ ਨੂੰ ਅੱਜ ਪਰਮਿਟ ਦੇ ਰਹੇ ਆ, ਉਹ ਬੇਰੁਜ਼ਗਾਰ ਕਾਹਦਾ ਹੋਇਆ ਜੇ ਵੀਹ ਲੱਖ ਰੁਪਏ ਦੀ ਬੱਸ ਪਾਲੂਗਾ? ਜੇ ਉਹ ਸਰਕਾਰ ਬੱਸ ਆਪਣੇ ਵਿਭਾਗ 'ਚ ਪਾਉਂਦੀ ਤੇ ਐਟੋਮੈਟਿਕ ਉਹ ਇੱਥੇ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਜੋ ਵੀ ਸਰਕਾਰ ਦੀ ਲਿਮਟ ਹੁੰਦੀ ਉਹਦੇ ਮੁਤਾਬਕ ਉਹ ਨੌਕਰੀ ਕਰਦਾ ਔਰ ਨਾਲ ਨਾਲ ਆਪਣੇ ਪਰਿਵਾਰ ਨੂੰ ਵੀ ਉਹ ਜਿਹੜਾ ਪਾਲਣ ਪੋਸ਼ਣ ਕਰ ਸਕਦਾ ਸੀ।
ਬਿਲਕੁਲ ਠੀਕ ਹੈ ਜੋ ਤੁਸੀਂ ਆਖਿਆ ਵੀ ਰੁਜ਼ਗਾਰ ਹੋਣਾ ਚਾਹੀਦਾ, ਪਰ ਜਿਹੜਾ ਵੀਹ ਲੱਖ ਦੀ ਬੱਸ ਪਾਵੇਗਾ ਤੇ ਉਹ ਤਾਂ ਅਮੀਰ ਹੋਇਆ, ਬੇਰੁਜ਼ਗਾਰ ਨਾ ਹੋਇਆ। ਤੁਸੀਂ ਇਹੀ ਕਹਿਣਾ ਚਾਹੁੰਦੇ ਆ?
ਬਿਲਕੁਲ ਬਿਲਕੁਲ।
ਇੱਕ ਹੋਰ ਗੱਲ, ਤੁਸੀਂ ਅਕਸਰ ਰੌਲਾ ਪਾਉਂਦੇ ਆ ਜੇ ਅਸੀਂ ਕਿਲੋਮੀਟਰ ਸਕੀਮ ਅਧੀਨ ਬੱਸਾਂ ਨਹੀਂ ਪਾਉਣ ਦੇਣੀਆਂ, ਕਿਲੋਮੀਟਰ ਸਕੀਮ ਅਧੀਨ ਆਏ ਆ ਐਦਾਂ, ਤੁਸੀਂ ਉਹਦਾ ਵਿਰੋਧ ਕਿਉਂ ਕਰਦੇ ਆ? ਹਾਲਾਂਕਿ ਲੋਕਾਂ ਦੀ ਸਹੂਲਤ ਲਈ ਸਰਕਾਰ ਵੱਲੋਂ ਕੀਤੀਆਂ ਜਾ ਰਿਹਾ ਸਾਰਾ ਕੁਝ।
ਵੇਖੋ, ਇਹਨੂੰ ਆਪਾਂ ਸਰਕਾਰੀ ਬੱਸਾਂ ਕਹਿ ਦਿੰਦੇ ਹਾਂ। ਪਿਛਲੇ ਸਮੇਂ 'ਚ ਹੁੰਦਾ ਸੀ ਜਿਹੜੀ ਪੰਜਾਬ ਰੋਡਵੇਜ ਸੀਗੀ ਕਿ ਸਰਕਾਰ ਹਰ ਸਾਲ ਬਜਟ ਸੈਸ਼ਨ ਦੇ ਵਿੱਚ ਬਜਟ ਰੱਖਦੀ ਸੀ ਦੋ ਸੌ ਕਰੋੜ, ਤਿੰਨ ਸੌ ਕਰੋੜ, ਤੇ ਉਹਦੇ ਨਾਲ ਸੈਂਕੜੇ ਬੱਸਾਂ ਖਰੀਦੀਆਂ ਜਾਂਦੀਆਂ ਸੀ। ਪਰ ਲਗਭਗ ਪਿਛਲੇ ਵੀਹ ਸਾਲਾਂ ਤੋਂ ਸਰਕਾਰ ਨੇ ਜਿਹੜਾ ਬਜਟ ਰੱਖਣ ਦੀ ਪ੍ਰਕਿਰਿਆ ਉਹ ਖਤਮ ਕਰਤੀ। ਅੱਜ ਪਨਬੱਸ ਤੇ ਪੀਆਰਟੀਸੀ ਦੋਨੇ ਅਦਾਰੇ ਨੇ, ਉਹ ਜਿਹੜੇ ਖੁਦ ਮੁਖਤਿਆਰ ਅਦਾਰੇ ਨੇ, ਜਿੱਥੇ ਜਿਹੜੀ ਦੋਨੇ ਅਦਾਰੇ ਨੇ ਆਪਣਾ ਲੋਨ ਲੈ ਕੇ ਤੇ ਆਪਣੀਆਂ ਬੱਸਾਂ ਪਾਉਂਦੇ, ਉਹਨਾਂ ਨੂੰ ਲੋਨ ਲੈ ਕੇ ਉਸ ਤੋਂ ਬਾਅਦ ਬੱਸਾਂ ਨੂੰ ਚਲਾ ਕੇ ਤੇ ਉਹ ਸਮੇਂ-ਸਮੇਂ ਤੇ ਉਹਦੀਆਂ ਕਿਸ਼ਤਾਂ ਤਾਰ ਕੇ ਤੇ ਲਗਭਗ ਦੋ ਤਿੰਨਾਂ ਸਾਲਾਂ ਬਾਅਦ ਬੱਸਾਂ ਨੂੰ ਕਰਜ਼ਾ ਮੁਕਤ ਕਰਕੇ ਲਗਭਗ ਪੰਦਰਾਂ ਪੰਦਰਾਂ ਸਾਲ ਉਹ ਜਿਹੜੀਆਂ ਬੱਸਾਂ ਵਾ ਲੋਕਾਂ ਨੂੰ ਸੇਵਾਵਾਂ ਵੀ ਦਿੰਦੀਆਂ ਨੇ ਔਰ ਇੱਕ ਬਟਾ ਪੰਜ ਦੀ ਰੇਸ਼ੋ ਦੇ ਨਾਲ ਜਾਂ ਛੇ ਦੀ ਰੇਸ਼ੋ ਨਾਲ ਉੱਥੇ ਮੁਲਾਜ਼ਮ ਭਰਤੀ ਹੋ ਕੇ ਤੇ ਆਪਣੀਆਂ ਸੇਵਾਵਾਂ ਵੀ ਨਿਭਾਉਂਦੇ ਨਿਭਾਉਂਦੇ ਨੇ ਤੇ ਆਪਣੀਆਂ ਤਨਖਾਹਾਂ ਵੀ ਲੈਂਦੇ ਆ। ਦੂਜੇ ਪਾਸੇ ਸਰਕਾਰ ਨੇ ਹੁਣ ਕੀ ਕਰਤਾ ਵੀ ਕਿਲੋਮੀਟਰ ਬੱਸਾਂ ਦੀ ਸਕੀਮ ਦੀ ਪ੍ਰਕਿਰਿਆ ਲੈ ਆਂਦੀ ਆ ਵੀ ਵਿਭਾਗ 'ਚ ਕਿਲੋਮੀਟਰ ਬੱਸਾਂ ਪਾ ਕੇ ਤੇ ਅਸੀਂ ਸ਼ਾਇਦ ਕਮਾਈ ਕਰ ਸਕੀਏ। ਉੱਥੋਂ ਸਿੱਧਾ ਹੀ ਸਿੱਧ ਹੁੰਦਾ ਵਾ ਕਿ ਸਰਕਾਰ ਆਪਣੇ ਵਿਭਾਗਾਂ ਨੂੰ ਖਤਮ ਕਰਨ ਵਾਲੇ ਪਾਸੇ ਜਾ ਰਹੀ ਹੈ, ਜਿਹੜੇ ਟਰਾਂਸਪੋਰਟ ਦੇ ਵਿਭਾਗ ਨੇ, ਕਿਉਂਕਿ ਜੇ ਇੱਕ ਅਣਜਾਣ ਬੰਦਾ ਕੋਈ ਪ੍ਰਾਈਵੇਟ ਆਪਰੇਟਰ ਇੱਥੇ ਬੱਸ ਪਾ ਕੇ ਮੁਨਾਫਾ ਕਮਾ ਸਕਦਾ ਤੇ ਸਿੱਧੇ ਤੌਰ ਤੇ ਆ ਵੀ ਘਾਟ ਸਾਡੀ ਸਰਕਾਰ ਦੇ ਵਿੱਚ ਆ।
ਜੀ
ਜੇ ਆਪਾਂ ਉਹਦੇ ਅੰਕੜਿਆਂ ਦੀ ਗੱਲ ਕਰੀਏ, ਇੱਕ ਕਿਲੋਮੀਟਰ ਬੱਸ ਆ, ਕਿਲੋਮੀਟਰ ਬੱਸ ਨੂੰ ਇੱਥੇ ਦਸ ਰੁਪਏ ਐਗਰੀਮੈਂਟ ਤੇ ਆਰਡੀਨਰੀ ਬੱਸ ਮੰਨ ਲਓ ਲੈ ਲਈ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ। ਉਸ ਤੋਂ ਬਾਅਦ ਉਹਨੂੰ ਡੀਜ਼ਲ ਵੀ ਦੇਣਾ, ਹੋਰ ਵੀ ਖਰਚੇ ਆ। ਉਹਦੇ ਦਸ ਰੁਪਏ ਦੇ ਹਿਸਾਬ ਨਾਲ ਉਹਦਾ ਐਗਰੀਮੈਂਟ ਕਰ ਲੈਣਾ, ਬਾਰਾਂ ਹਜ਼ਾਰ ਕਿਲੋਮੀਟਰ ਉਹਨੂੰ ਲਗਭਗ ਮਹੀਨੇ 'ਚ ਕਰਾਉਣਾ। ਪਰ ਉੱਥੇ ਕਿਤੇ ਨਾ ਕਿਤੇ ਕਈ ਜਗ੍ਹਾ ਤੇ ਮਿਲੀ ਭੁਗਤ ਦੇ ਨਾਲ ਉਹਨੂੰ ਪੰਦਰਾਂ ਤੋਂ ਵੀਹ ਵੀਹ ਹਜ਼ਾਰ ਕਿਲੋਮੀਟਰ ਕਰਾ ਕੇ ਇੱਥੋਂ ਤੱਕ ਆ ਵੀ ਇੱਕ ਲੱਖ ਤੋਂ ਲੈ ਕੇ ਡੇਢ ਲੱਖ ਰੁਪਏ ਤੱਕ ਦੀ ਉਹਦੀ ਪੇਮੈਂਟ ਇੱਕ ਇੱਕ ਮਹੀਨੇ ਦੀ ਬਣ ਜਾਂਦੀ ਆ। ਤੇ ਜਿਹੜੀ ਦੂਜੇ ਪਾਸੇ ਅਸੀਂ ਵਿਭਾਗ ਦੀ ਬੱਸ ਲੋਨ ਤੇ ਲੈ ਕੇ ਪਾਉਣੇ ਆ, ਉਹਦੀ ਕਿਸ਼ਤ ਸੱਠ ਹਜ਼ਾਰ, ਪੈਂਹਠ ਹਜ਼ਾਰ, ਸੱਤਰ ਹਜ਼ਾਰ ਰੁਪਏ ਹੁੰਦੀ ਆ, ਬਲਕਿ ਦੋ ਬੱਸਾਂ ਜਿਹੜੀਆਂ ਉਹਦੇ ਬਰਾਬਰ ਦੋ ਬੱਸਾਂ ਦੀ ਅਸੀਂ ਕਿਸ਼ਤ ਦੇ ਸਕਦੇ ਆ ਜੇ ਆਪਣੇ ਵਿਭਾਗ ਦੀ ਪਾਈਏ। ਪਰ ਹੁੰਦਾ ਕੀ ਆ ਕਿ ਜਿਹੜਾ ਪ੍ਰਾਈਵੇਟ ਆਪਰੇਟਰ ਆ, ਉਹ ਪੰਜਾਂ ਸਾਲਾਂ ਦੇ ਵਿੱਚ ਆਪਣਾ ਮੁਨਾਫਾ ਵੀ ਕਮਾ ਕੇ ਲੈ ਜਾਂਦਾ ਵਿਭਾਗ ਦੇ ਵਿੱਚੋਂ, ਤੇ ਲਗਭਗ ਜੇ ਆਪਾਂ ਦੋ ਲੱਖ, ਜਿਵੇਂ ਡੇਢ ਲੱਖ ਦੀ ਪੇਮੈਂਟ ਕਹਿੰਦੇ ਇੱਕ ਮਹੀਨੇ 'ਚ ਜਾਂਦੀ ਆ, ਤੇ ਤਿੰਨਾਂ ਸਾਲਾਂ ਦੇ ਵਿੱਚ ਉਹ ਬੱਸ ਨੂੰ ਫ੍ਰੀ ਕਰ ਜਾਂਦਾ ਔਰ ਛੇ ਸਾਲ ਬੱਸ ਚਲਾ ਕੇ ਦੋ ਬੱਸਾਂ ਦੇ, ਤਿੰਨ ਬੱਸਾਂ ਦੇ ਪੈਸੇ ਵੀ ਲੈ ਜਾਂਦਾ, ਨਾਲ ਦੀ ਨਾਲ ਆਪਣੀ ਬੱਸ ਲੈ ਜਾਂਦਾ ਪੰਜਾਂ ਛੇਆਂ ਸਾਲਾਂ ਬਾਅਦ। ਤੇ ਦੂਜੇ ਪਾਸੇ ਜਿਹੜੀ ਵਿਭਾਗ ਦੀ ਬੱਸ ਆ, ਉਹ ਲਗਭਗ ਪੰਦਰਾਂ ਸਾਲ ਤੱਕ ਆਮ ਲੋਕਾਂ ਨੂੰ ਜਿਹੜੀ ਸਫ਼ਰ ਸਹੂਲਤਾਂ ਵੀ ਦਿੰਦੀ ਆ ਤੇ ਵਿਭਾਗ ਨੂੰ ਮੁਨਾਫਾ ਵੀ ਕਮਾ ਕੇ ਦਿੰਦੀ ਆ।
ਚਲੋ ਇਹ ਤਾਂ ਗੱਲ ਕਿਲੋਮੀਟਰ ਸਕੀਮ ਅਧੀਨ ਹੋ ਗਈ ਵੀ ਤੁਸੀਂ ਆਖਿਆ ਵੀ ਲੋਕਾਂ ਨਾਲ ਬਹੁਤ ਵੱਡਾ ਧੋਖਾ, ਸੂਬੇ ਸੂਬੇ ਦੇ ਨਾਲ ਬਹੁਤ ਵੱਡਾ ਧੋਖਾ ਵਾ, ਪੰਜਾਬ ਦੇ ਨਾਲ ਧੋਖਾ ਵਾ।
ਬਿਲਕੁਲ
ਤੇ ਪਰ ਆ ਹੁਣ ਪਿੱਛੇ ਜਿਹੇ ਸਰਕਾਰ ਨੇ ਠੇਕੇ ਤੇ ਹੀ ਕੱਚੇ ਮੁਲਾਜ਼ਮ ਭਰਤੀ ਕਰਨ ਦੀ ਗੱਲ ਕੀਤੀ ਹੈ ਵੀ ਅਸੀਂ ਪੀਆਰਟੀਸੀ ਦੇ ਵਿੱਚ, ਪੰਜਾਬ ਰੋਡਵੇਜ਼ ਦੇ ਵਿੱਚ, ਪਨਬੱਸ ਦੇ ਵਿੱਚ ਕੱਚੇ ਮੁਲਾਜ਼ਮ ਭਰਤੀ ਕਰਨੇ ਆ, ਪਰ ਤੁਸੀਂ ਉਹਦਾ ਵੀ ਵਿਰੋਧ ਕਰ ਰਹੇ ਕਿਉਂਕਿ ਤੁਸੀਂ ਤਾਂ ਆਪ ਕੱਚੇ ਹੋ।
ਬਿਲਕੁਲ, ਅਸੀਂ ਉਹੀ ਗੱਲ ਕਰਦੇ ਹਾਂ ਕਿ ਵਿਭਾਗ ਤੇ ਸਰਕਾਰ ਦਾ ਤੇ ਸਰਕਾਰੀ ਵਿਭਾਗ ਆ। ਸੋ ਅਸੀਂ ਲਗਭਗ ਇਹਨਾਂ ਵਿਭਾਗਾਂ ਦੇ ਵਿੱਚ ਅੱਜ ਸਾਨੂੰ ਸੋਲਾਂ ਸੋਲਾਂ, ਸਤਾਰਾਂ ਸਤਾਰਾਂ ਸਾਲ, ਵੀਹ ਵੀਹ ਸਾਲ ਹੋ ਗਏ ਕਈ ਮੁਲਾਜ਼ਮਾਂ ਨੂੰ, ਜਿਹੜੇ ਇਸ ਵਿਭਾਗ ਦੇ ਵਿੱਚ ਆਸਾਂ ਉਮੀਦਾਂ ਨਾਲ ਆਏ ਸੀ ਕਿ ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਜਾਂ ਸਾਲ ਬਾਅਦ ਜਾਂ ਤਿੰਨਾਂ ਸਾਲਾਂ ਬਾਅਦ ਰੈਗੂਲਰ ਹੋ ਜਾਵਾਂਗੇ, ਕਿਉਂਕਿ ਨਾਲ ਦੀਆਂ ਸਟੇਟਾਂ 'ਚ ਰੈਗੂਲਰ ਹੋਏ ਨੇ। ਹਰਿਆਣੇ ਦੀ ਸਟੇਟ ਨੇ ਵੀ ਪਾਲਿਸੀ ਲੈ ਕੇ ਆਂਦੀ ਵੀ ਤਿੰਨਾਂ ਸਾਲਾਂ ਬਾਅਦ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ, ਹਿਮਾਚਲ ਦੀ ਸਰਕਾਰ ਨੇ ਲੈ ਕੇ ਆਂਦੀ ਪਾਲਿਸੀ, ਦੋ ਸਾਲਾਂ ਬਾਅਦ ਰੈਗੂਲਰ ਕੀਤਾ।
ਜੀ।
ਪਰ ਸਾਡੀ ਬਦਕਿਸਮਤੀ ਲਾ ਲਓ ਜਾਂ ਸਾਡੇ ਪੰਜਾਬ ਦੀ ਜਾਂ ਸਾਡੇ ਮੁਲਾਜ਼ਮਾਂ ਦੀ ਜਾਂ ਨੌਜਵਾਨਾਂ ਦੀ, ਇੱਥੇ ਲਗਭਗ ਸੋਲਾਂ ਸੋਲਾਂ, ਸਤਾਰਾਂ ਸਾਲ, ਵੀਹ ਵੀਹ ਸਾਲ ਨੌਕਰੀਆਂ ਕਰਦੇ ਨੂੰ ਹੋ ਗਏ ਆ, ਇੱਕ ਵੀ ਮੁਲਾਜ਼ਮ ਸਰਕਾਰ ਨੇ ਪੱਕਾ ਨਹੀਂ ਕੀਤਾ। ਜਦੋਂ ਸਰਕਾਰ ਦਾ ਲਾਸਟ ਸਾਲ ਹੁੰਦਾ ਵਾ ਚੋਣਾਂ ਦਾ, ਉਦੋਂ ਲਾਸਟ ਤੇ ਕੋਈ ਨਾ ਕੋਈ ਪਾਲਿਸੀ ਲੈ ਕੇ ਆ ਜਾਂਦੇ ਆ, ਜਿਹਨੂੰ ਕਿਤੇ ਨਾ ਕਿਤੇ ਸਟੇ ਹੋ ਜਾਂਦਾ, ਫਿਰ ਉਹ ਖਤਮ ਹੋ ਜਾਂਦੀ ਆ। ਇਸੇ ਤਰ੍ਹਾਂ ਲਗਭਗ ਸਾਨੂੰ ਜਿਹੜੀਆਂ ਤਿੰਨ ਦਹਾਕਿਆਂ ਤੋਂ ਜਿਹੜੀਆਂ ਸਰਕਾਰਾਂ ਆ ਰਹੀਆਂ ਨੇ, ਇਸੇ ਤਰ੍ਹਾਂ ਹੀ ਵਰਗਲਾ ਲਈਆਂ ਨੇ। ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ, ਇਹਨਾਂ ਨੇ ਸੋਲਾਂ ਪੰਜ ਤੇਈ ਦੀ ਇੱਕ ਪਾਲਿਸੀ ਲੈ ਕੇ ਆਂਦੀ ਵੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਰਹੇ ਹਾਂ, ਉਹਦੇ 'ਚ ਇੰਨੇ ਮੁਲਾਜ਼ਮ ਪੱਕੇ ਕਰਤੇ ਆ।
ਜੀ
ਪਰ ਉਹ ਪਾਲਿਸੀ ਹੈ ਕਿ ਇੱਕ ਡੈਨ ਕੇਡਰ ਪਾਲਿਸੀ ਆ, ਜਿਹਦੇ ਵਿੱਚ ਕੋਈ ਵੀ ਮੁਲਾਜ਼ਮ ਨੂੰ ਉਹਦੇ 'ਚ ਸੁਵਿਧਾ ਨਹੀਂ ਹੈਗੀ, ਨਾ ਤੇ ਉਹਨੂੰ ਉਹਦੇ 'ਚ ਐਗਰੀਮੈਂਟ ਹੈਗੀ, ਇੰਕਰੀਮੈਂਟ ਹੈਗੀ ਕੋਈ, ਨਾ ਉਹਦੇ 'ਚ ਹੈਗੀ ਆ ਤਨਖਾਹ ਦਾ ਕੋਈ ਸਕੇਲ ਲਾਗੂ ਹੈਗਾ, ਨਾ ਉਹਦੇ 'ਚ ਕੋਈ ਸਰਵਿਸ ਰੂਲ ਨੇ ਔਰ ਨਾ ਉਹਨੂੰ ਵਿਭਾਗ 'ਚ ਰੈਗੂਲਰ ਕੀਤਾ ਜਾਣਾ। ਸੋ ਇਹਨਾਂ ਕਰਕੇ ਸਾਡਾ ਜਿਹੜਾ ਅਕਸਰ ਹੀ ਸਰਕਾਰ ਨਾਲ, ਮੈਨੇਜਮੈਂਟ ਨਾਲ ਮੀਟਿੰਗਾਂ ਹੁੰਦੀਆਂ ਨੇ ਤੇ ਅਸੀਂ ਉਹਨਾਂ ਨੂੰ ਆਪਣੇ ਤਰਕ ਦਿੰਦੇ ਹਾਂ ਕਿ ਹਿਮਾਚਲ ਸਰਕਾਰ ਦੋ ਸਾਲਾਂ ਬਾਅਦ ਆਪਣੇ ਕਾਰਪੋਰੇਸ਼ਨ ਦੇ ਵਿੱਚ, ਐਚ ਆਰ ਟੀ ਸੀ ਦੇ ਵਿੱਚ ਰੈਗੂਲਰ ਕਰ ਰਹੀ ਆ, ਇਸੇ ਤਰ੍ਹਾਂ ਹਰਿਆਣਾ ਰੋਡਵੇਜ ਕਰ ਰਹੀ ਆ, ਜਾਂ ਹੋਰ ਵੱਖ-ਵੱਖ ਸਟੇਟਾਂ ਨੇ, ਉਹ ਰੈਗੂਲਰ ਕਰ ਰਹੀਆਂ ਨੇ। ਸੋ ਅਸੀਂ ਵੀ ਉਹ ਵਿਭਾਗ ਦੇ ਵਿੱਚ ਮੁਲਾਜ਼ਮ ਭਰਤੀ ਹੋ ਕੇ ਆਏ ਹਾਂ, ਜਿਹੜੀਆਂ ਸ਼ਰਤਾਂ ਨਾਲ ਪਹਿਲਾਂ ਰੈਗੂਲਰ ਮੁਲਾਜ਼ਮ ਭਰਤੀ ਹੁੰਦੇ ਸੀਗੇ, ਉਸ ਤਰੀਕੇ ਨਾਲ ਹੀ ਸਾਨੂੰ ਵੀ ਵਿਭਾਗਾਂ ਦੇ ਵਿੱਚ ਰੈਗੂਲਰ ਕੀਤਾ ਜਾਵੇ ਤੇ ਤਾਂ ਕਿ ਇਹ ਵਿਭਾਗ ਵੀ ਬਚ ਸਕਣ ਤੇ ਆਉਣ ਵਾਲੇ ਸਮੇਂ 'ਚ ਨੌਜਵਾਨਾਂ ਨੂੰ ਰੁਜ਼ਗਾਰ ਦੇ ਰਸਤੇ ਵੀ ਖੁੱਲ੍ਹ ਸਕਣ।
ਨਹੀਂ, ਪਰ ਮੈਂ ਉਹੀ ਤਾਂ ਗੱਲ ਕਹਿ ਰਿਹਾ ਵੀ ਸਰਕਾਰ ਤਾਂ ਭਰਤੀ ਕਰਨਾ ਚਾਹੁੰਦੀ ਆ, ਪਰ ਤੁਸੀਂ ਕਿਉਂ ਨਹੀਂ ਕਰ ਦਿੰਦੇ? ਤੁਸੀਂ ਹਰੇਕ ਥਾਂ ਜਾ ਕੇ ਉੱਥੇ ਆਪਣਾ ਧਰਨਾ ਹੀ ਮੁਜ਼ਾਹਰੇ ਸ਼ੁਰੂ ਕਰ ਦਿੰਦੇ ਆ ਜਦੋਂ ਸਰਕਾਰ ਇੰਟਰਵਿਊ ਲੈਣ ਦੀ ਕੋਸ਼ਿਸ਼ ਕਰਦੀ ਆ।
ਵੇਖੋ, ਉਹ ਜਿਹੜੀ ਸਰਕਾਰ ਨੇ ਪਿਛਲੇ ਸਮੇਂ ਵੀ ਇੰਟਰਵਿਊ ਕੀਤੀ, ਜਿਹੜੀ ਅੱਜ ਦੋ ਤਿੰਨ ਸਾਲ ਤੋਂ ਪਹਿਲਾਂ ਕਰਦੇ, ਉਹ ਵੀ ਉਹੀ ਜਿਹੜੇ ਤਰੀਕੇ ਨਾਲ ਸ਼ੋਸ਼ਣ ਸਾਡਾ ਹੋ ਰਿਹਾ ਲਗਭਗ ਪੰਦਰਾਂ ਵੀਹ ਸਾਲ ਤੋਂ, ਉਸੇ ਤਰੀਕੇ ਨਾਲ ਹੀ ਨਵੇਂ ਨੌਜਵਾਨਾਂ ਦਾ ਕਰ ਰਿਹਾ। ਜਿਹੜੇ ਪੜ੍ਹ ਲਿਖ ਕੇ ਉਹ ਵੀ ਕਿਤੇ ਨਾ ਕਿਤੇ ਭੁਲੇਖੇ 'ਚ ਆ ਜਾਂਦੇ ਨੇ ਕਿ ਅਸੀਂ ਰੋਡਵੇਜ ਪੀਆਰਟੀਸੀ 'ਚ ਭਰਤੀ ਹੋਵਾਂਗੇ, ਦੋ ਸਾਲਾਂ ਬਾਅਦ, ਤਿੰਨਾਂ ਸਾਲਾਂ ਬਾਅਦ ਰੈਗੂਲਰ ਹੋਵਾਂਗੇ। ਪਰ ਅਸੀਂ ਸਰਕਾਰ ਨੂੰ ਵਾਰ-ਵਾਰ ਇਹੀ ਕਹਿ ਰਹੇ ਕਿ ਵੀ ਕੋਈ ਨਾ ਕੋਈ ਪਾਲਿਸੀ ਲੈ ਕੇ ਆਓ ਜਿਹਦੇ 'ਚ ਪੁਰਾਣੇ ਮੁਲਾਜ਼ਮਾਂ ਨੂੰ ਵੀ ਪਤਾ ਹੋਵੇ ਕਿ ਅਸੀਂ ਦੋ ਸਾਲਾਂ ਬਾਅਦ, ਤਿੰਨਾਂ ਸਾਲਾਂ ਬਾਅਦ ਰੈਗੂਲਰ ਹੋ ਗਏ ਜਾਂ ਪੰਜਾਂ ਸਾਲਾਂ ਬਾਅਦ ਹੋ ਗਏ ਹਾਂ, ਤੇ ਨਵੇਂ ਜਿਹੜੇ ਨੌਜਵਾਨ ਭਰਤੀ ਕਰਨੇ ਉਹਨਾਂ ਨੂੰ ਵੀ ਪਤਾ ਹੋਵੇ ਕਿ ਅਸੀਂ ਤਿੰਨਾਂ ਸਾਲਾਂ ਬਾਅਦ, ਪੰਜਾਂ ਸਾਲਾਂ ਬਾਅਦ ਰੈਗੂਲਰ ਹੋ ਜਾਣਾ। ਪਰ ਅੱਜ ਹਾਲਾਤ ਕੀ ਨੇ ਮਹਿਕਮੇ ਦੇ ਕਿ ਵਿਭਾਗ 'ਚ ਮੁਲਾਜ਼ਮ ਭਰਤੀ ਹੋ ਕੇ ਆ ਜਾਂਦਾ ਨੌਜਵਾਨ, ਉਹ ਜਦੋਂ ਕਿਤੇ ਇੱਥੇ ਡਿਊਟੀ ਕਰਦਾ ਉਹ 'ਤੇ ਕੋਈ ਵੀ ਸਰਵਿਸ ਰੂਲ ਲਾਗੂ ਨਹੀਂਗਾ। ਕਿਸੇ ਇੱਕ ਜਾਂ ਦੋ ਗਲਤੀ ਹੋਣ ਤੇ ਤੁਰੰਤ ਉਹਨੂੰ ਜਦੋਂ ਉਹ ਪੰਜ ਜਾਂ ਸੱਤ ਸਾਲ ਨੌਕਰੀ ਕਰ ਲੈਂਦਾ, ਨਾ ਉਹ ਕਹਿੰਦੇ ਘਰ ਦਾ ਰਹਿ ਗਿਆ ਨਾ ਘਾਟ ਦਾ ਰਹਿ ਗਿਆ, ਤੇ ਉਦੋਂ ਉਹਨੂੰ ਕੋਈ ਨਾ ਕੋਈ ਕੰਡੀਸ਼ਨ ਲਾ ਕੇ ਤੇ ਨੌਕਰੀ ਤੋਂ ਕੱਢ ਦਿੱਤਾ ਜਾਂਦਾ। ਫਿਰ ਉਹ ਇਹੋ ਜਿਹੀ ਸਥਿਤੀ ਦੇ ਵਿੱਚ ਹੁੰਦਾ ਕਿ ਹੋਰ ਕਿਸੇ ਵਿਭਾਗ ਦੇ ਵਿੱਚ ਉਹਦੀ ਨੌਕਰੀ ਲੱਗਣ ਦੀ ਏਜ ਵੀ ਜਿਹੜੀ ਉਹ ਲੰਘ ਚੁੱਕੀ ਹੁੰਦੀ ਆ। ਸੋ ਜਿਹੜੀਆਂ ਚੁਣੌਤੀਆਂ ਆਉਣ ਵਾਲੇ ਸਮੇਂ 'ਚ ਨੌਜਵਾਨਾਂ ਨੂੰ ਆਉਣੀਆਂ, ਜੇ ਅਸੀਂ ਅੱਜ ਇਹਨਾਂ ਚੀਜ਼ਾਂ ਦਾ ਵਿਰੋਧ ਨਹੀਂ ਕਰਾਂਗੇ ਤੇ ਉਹ ਅੱਜ ਦਿਨ ਦੂਰ ਨਹੀਂ ਜਦੋਂ ਸਾਡੇ ਬੱਚਿਆਂ ਤੇ ਵੀ ਆ ਕੇ ਭੁਗਤਣਗੀਆਂ। ਸੋ ਅਸੀਂ ਇਸ ਕਰਕੇ ਉਹਦਾ ਵਿਰੋਧ ਕਰਦੇ ਹਾਂ ਵੀ ਜੇਕਰ ਸਰਕਾਰ ਨੂੰ ਪਤਾ ਕਿ ਇਹ ਸਾਡੇ ਵਿਭਾਗ ਸਰਕਾਰੀ ਨੇ, ਇਹਨਾਂ ਵਿਭਾਗਾਂ ਨੂੰ ਚਲਾਉਣਾ ਵੀ ਆ, ਲੋਕਾਂ ਨੂੰ ਸਫ਼ਰ ਸਹੂਲਤਾਂ ਵੀ ਦੇਣੀਆਂ, ਕਿਉਂ ਨਾ ਕੋਈ ਸਰਵਿਸ ਰੂਲ ਬਣਾਇਆ ਜਾਵੇ, ਕਿਉਂ ਨਾ ਕੋਈ ਉਹੋ ਜਿਹਾ ਸਿਸਟਮ ਬਣਾਇਆ ਜਾਵੇ ਕਿ ਦੋ ਸਾਲਾਂ ਬਾਅਦ ਜਾਂ ਤਿੰਨਾਂ ਸਾਲਾਂ ਬਾਅਦ ਮੁਲਾਜ਼ਮਾਂ ਨੂੰ ਪ੍ਰੋਪਰ ਰੈਗੂਲਰ ਕੀਤਾ ਜਾਊਗਾ, ਫਿਰ ਭਰਤੀ ਜਿਹੜੇ ਹੋਣਗੇ ਉਹਨਾਂ ਨੂੰ ਵੀ ਤਿੰਨਾਂ ਸਾਲਾਂ ਬਾਅਦ ਰੈਗੂਲਰ ਕੀਤਾ ਜਾਣਾ। ਅਸੀਂ ਇਹ ਨਹੀਂ ਚਾਹੁੰਦੇ ਕਿ ਜਿਹੜਾ ਧੋਖਾ ਸਾਡੇ ਨਾਲ ਹੋਇਆ ਤੇ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨਾਲ, ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨਾਲ ਨਾ ਹੋਵੇ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਆ। ਇੱਕ ਗੱਲ ਹੋਰ ਆ, ਪਿੱਛੇ ਜੇ ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਦਾ ਬੜਾ ਰੌਲਾ ਪਿਆ ਸੀ, ਸਰਕਾਰ ਵੱਲੋਂ ਲਾਠੀਚਾਰਜ ਵੀ ਕੀਤਾ ਗਿਆ ਤੇ ਮੇਰਾ ਖਿਆਲ ਤੁਸੀਂ ਵੀ ਉਹਨਾਂ 'ਚ ਸ਼ਾਮਲ ਸੀ ਤੇ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਗਿਆ। ਤੇ ਪਿੱਛੇ ਜੇ ਆਖਿਆ ਸੀ ਜਦੋਂ ਤੁਹਾਡੀ ਗੱਲਬਾਤ ਹੋਈ ਸੀ ਸਰਕਾਰ ਦੇ ਨਾਲ ਕਿ ਉਹ ਸਾਰੇ ਜੇਲ੍ਹਾਂ ਤੋਂ ਬਾਹਰ ਆ ਗਏ ਜਾਂ ਜੇਲ੍ਹਾਂ ਦੇ ਅੰਦਰ ਹੀ ਅਜੇ?
ਵੇਖੋ, ਪਹਿਲਾਂ ਤਾਂ ਅਸੀਂ ਜਿਵੇਂ ਪਿਛਲੇ ਸਮੇਂ ਤੋਂ ਹੀ ਸੰਘਰਸ਼ ਕਰਦੇ ਆ ਰਹੇ ਹਾਂ ਆਪਣੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਉਣਾ, ਠੇਕੇਦਾਰੀ ਪ੍ਰਥਾ ਖਤਮ ਕਰਾਉਣੀ ਤੇ ਵਿਭਾਗ 'ਚ ਨਵੀਆਂ ਬੱਸਾਂ ਪਾਉਣ ਨੂੰ ਲੈ ਕੇ। ਪਰ ਅਚਾਨਕ ਅਠਾਈ ਨਵੰਬਰ ਨੂੰ ਸਾਡੀਆਂ ਆਮ ਤੌਰ ਤੇ ਜਿਵੇਂ ਗੇਟ ਰੈਲੀਆਂ ਕਰਦੇ ਹੋ, ਗੇਟ ਰੈਲੀਆਂ ਦਾ ਐਕਸ਼ਨ ਸੀਗਾ, ਪਰ ਸਰਕਾਰ ਦੀ ਮਨਸ਼ਾ ਕੀ ਸੀਗੀ? ਸਰਕਾਰ ਨੇ ਰਾਤ ਤੇ ਤੜਕਸਾਰ ਜਿਹੜੇ ਚਾਰ ਸਾਢੇ ਚਾਰ ਵਜੇ ਸਾਡੇ ਜਿਹੜੇ ਆਗੂਆਂ ਨੂੰ, ਲੀਡਰ ਸਾਹਿਬਾਨਾਂ ਨੂੰ ਘਰਾਂ ਤੋਂ ਚੱਕਣਾ, ਅਰੈਸਟ ਕਰਨਾ, ਗ੍ਰਿਫਤਾਰੀਆਂ ਲੈਣੀਆਂ ਸ਼ੁਰੂ ਕਰਤੀਆਂ, ਜਿਹਦੇ 'ਚ ਮੇਰੀ ਵੀ ਗ੍ਰਿਫਤਾਰੀ ਸਵੇਰੇ ਸਾਢੇ ਚਾਰ ਵਜੇ ਘਰ ਪੁਲਿਸ ਗਈ ਤੇ ਪਰਿਵਾਰ ਦੇ ਵਿੱਚੋਂ ਬੱਚਿਆਂ ਚੋਂ ਤੇ ਲੈ ਗਏ। ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਵੱਖ-ਵੱਖ ਸ਼ਹਿਰਾਂ ਚੋਂ, ਵੱਖ-ਵੱਖ ਡਿਪੂਆਂ ਚੋਂ ਜਿਹੜੇ ਮੁਲਾਜ਼ਮਾਂ ਨੂੰ ਘਰਾਂ ਤੋਂ ਚੱਕ ਲਿਆ, ਉਸ ਤੋਂ ਬਾਅਦ ਉਹਨਾਂ ਨੂੰ ਜਾ ਕੇ ਜੇਲ੍ਹ 'ਚ ਭੇਜਤਾ ਔਰ ਸਾਡੀ ਜਿਹੜੀ ਮੁਲਾਜ਼ਮ ਜਿਹੜੇ ਰੋਸ ਦੇ ਵਿੱਚ ਆ ਕੇ ਉਹਨਾਂ ਨੇ ਹੜਤਾਲ ਸ਼ੁਰੂ ਕਰਤੀ। ਸੋ ਹੜਤਾਲ ਚੱਲਦਿਆਂ ਚੱਲਦਿਆਂ ਲਗਭਗ ਪੰਜ ਦਿਨ ਹੜਤਾਲ ਉਹ ਲਗਾਤਾਰ ਚੱਲੀ, ਜਿਹਦੇ 'ਚ ਕੁਝ ਮੁਲਾਜ਼ਮਾਂ ਤੇ ਤਿੰਨ ਸੌ ਸੱਤ ਵਰਗੀਆਂ ਧਾਰਾਵਾਂ ਲਾ ਕੇ ਪਰਚੇ ਦਰਜ ਕਰਤੇ, ਵੀ ਇਹੋ ਜਿਹਾ ਹਾਲਾਤ ਪੈਦਾ ਕਰਤੇ ਵੀ ਜਿਵੇਂ ਇੱਕ ਗੈਂਗਸਟਰਾਂ ਦਾ ਰੂਪ ਦੇ ਦਿੱਤਾ ਮੁਲਾਜ਼ਮਾਂ ਨੂੰ, ਜਿੱਥੇ ਮੁਲਾਜ਼ਮ ਇੱਕ ਸਰਕਾਰ ਦਾ ਹਿੱਸਾ ਹੁੰਦੇ ਆ ਕਿ ਜਿੱਥੇ ਸਰਕਾਰ ਦਾ ਕੋਈ ਮੁਸੀਬਤ ਦੀ ਘੜੀ ਆ ਉੱਥੇ ਅਸੀਂ ਖੜ੍ਹਦੇ ਆ ਰਹੇ ਹਾਂ। ਪਿਛਲੇ ਸਮੇਂ 'ਚ ਕੋਵਿਡ ਉੱਨੀ ਫੈਲਿਆ ਤੇ ਸੱਚਖੰਡ ਹਜ਼ੂਰ ਸਾਹਿਬ ਤੋਂ ਜਿਹੜੇ ਸਾਡੇ ਯਾਤਰੂ ਫਸੇ ਸੀਗੇ ਉੱਥੇ ਤਿੰਨ ਤਿੰਨ ਚਾਰ ਚਾਰ ਮਹੀਨੇ, ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਏ। ਇਸੇ ਤਰ੍ਹਾਂ ਜਿਹੜੇ ਸਾਡੇ ਸਟੂਡੈਂਟ ਫਸੇ ਸੀ ਉਹਨਾਂ ਨੂੰ ਕੋਟੇ ਤੋਂ ਲੈ ਕੇ ਆਏ, ਜਾਂ ਸਾਡੇ ਪ੍ਰਵਾਸੀ ਸੀ ਉਹਨਾਂ ਨੂੰ ਛੱਡ ਕੇ ਆਏ। ਪਰ ਸਰਕਾਰ ਨੇ ਸਾਨੂੰ ਜਿਹੜਾ ਇਹੋ ਜਿਹਾ ਬਿਹੇਵ ਕੀਤਾ, ਪੁਲਿਸ ਤੋਂ ਲਾਠੀ ਚਾਰਜ ਕਰਵਾਇਆ ਔਰ ਫਾਰਗੀ ਲੈਟਰ ਕੱਢੇ ਗਏ ਔਰ ਪਰਚੇ ਪਾਏ ਗਏ ਤਿੰਨ ਸੌ ਸੱਤ ਵਰਗੇ ਇਰਾਦਾ ਕਤਲ ਦੇ। ਇੱਥੋਂ ਸਿੱਧਾ ਲੱਗਦਾ ਕਿ ਸਾਨੂੰ ਇੱਕ ਗੈਂਗਸਟਰਾਂ ਦਾ ਰੂਪ ਦੇ ਕੇ ਮੁਲਾਜ਼ਮ ਨਹੀਂ ਮੰਨ ਰਹੀ ਸਰਕਾਰ ਆਪਣਾ, ਇੱਕ ਸਿੱਧਾ ਤੌਰ ਤੇ ਸਾਡੇ ਨਾਲ ਭੇੜ ਕਰਕੇ। ਅੱਜ ਵੀ ਸਾਡੇ ਦਸ ਮੁਲਾਜ਼ਮ ਸੰਗਰੂਰ ਦੀ ਜੇਲ੍ਹ 'ਚ ਬੰਦ ਆ, ਅੱਜ ਚਾਲੀ ਦਿਨ ਹੋ ਗਏ ਆ। ਔਰ ਉਸੇ ਹੜਤਾਲ ਦੌਰਾਨ, ਚੱਲਦੀ ਹੜਤਾਲ ਦੇ ਵਿੱਚ, ਸਾਡੀ ਸਫਲ ਹੜਤਾਲ ਦੌਰਾਨ ਜਿਹੜਾ ਸਾਨੂੰ ਕਿਸਾਨ ਮਜ਼ਦੂਰ ਮੁਲਾਜ਼ਮਾਂ ਦਾ ਸਹਿਯੋਗ ਮਿਲਿਆ, ਭਰਾਤਰੀ ਜਥੇਬੰਦੀਆਂ ਦਾ ਸਹਿਯੋਗ ਮਿਲਿਆ, ਨਾਲ ਦੀਆਂ ਸਟੇਟਾਂ ਦੀਆਂ ਟਰਾਂਸਪੋਰਟਾਂ ਦਾ ਜਿਹੜਾ ਸਹਿਯੋਗ ਮਿਲਿਆ, ਤੇ ਚੱਲਦੀ ਹੜਤਾਲ ਦੇ ਵਿੱਚ ਟਰਾਂਸਪੋਰਟ ਮੰਤਰੀ ਨੇ ਮੀਟਿੰਗ ਕਰਕੇ ਉੱਥੇ ਸਮਝੌਤਾ ਕੀਤਾ ਵੀ ਜੋ ਵੀ ਅਸੀਂ ਪਰਚੇ ਕੀਤੇ ਉਹ ਰੱਦ ਕਰਾਂਗੇ, ਜਿਹੜੇ ਮੁਲਾਜ਼ਮ ਸਸਪੈਂਡ ਕੀਤੇ ਉਹ ਬਹਾਲ ਕਰਾਂਗੇ ਤੇ ਉਸੇ ਤਰ੍ਹਾਂ ਹੀ ਜਿਹੜੀਆਂ ਬੱਸ ਸਰਵਿਸ ਚੱਲੂਗੀ, ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ, ਜਲਦੀ ਮੀਟਿੰਗ ਕਰਕੇ ਸਾਰੇ ਮਸਲੇ ਹੱਲ ਕਰਾਂਗੇ। ਪਰ ਕਿਤੇ ਨਾ ਕਿਤੇ ਕਹੀਏ ਕਿ ਸਰਕਾਰ ਆਪਣੇ ਵਾਅਦੇ ਤੋਂ ਮੁੱਕਰੀ ਆ, ਜਿਸ ਕਰਕੇ ਅੱਜ ਸਾਡੇ ਜਿਹੜੇ ਮੁਲਾਜ਼ਮ ਸੰਗਰੂਰ ਦੇ ਵਿੱਚ ਲਗਭਗ ਪਿਛਲੇ ਚਾਲੀ ਦਿਨਾਂ ਤੋਂ ਅੱਜ ਵੀ ਉਹ ਜੇਲ੍ਹ ਦੇ ਵਿੱਚ ਬੰਦ ਨੇ, ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ।
ਪਰ ਮੇਰੇ ਖਿਆਲ ਸਰਕਾਰ ਨੇ ਤੁਹਾਡੀਆਂ ਤਨਖਾਹਾਂ 'ਚ ਤਾਂ ਵਾਧਾ ਕੀਤਾ, ਮੰਗਾਂ ਤਾਂ ਮੰਨੀਆਂ ਹੋਣੀਆਂ ਚਾਰ ਚਾਰ ਸਾਲਾਂ ਦੇ ਵਿੱਚ, ਕਿਉਂਕਿ ਸਰਕਾਰ ਨੇ ਵਾਅਦਾ ਕੀਤਾ ਸੀ।
ਵੇਖੋ, ਚਾਰ ਸਾਲਾਂ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਹਰ ਵਾਰੀ ਲੈ ਕੇ ਗਏ। ਸੋ ਪਿਛਲੇ ਸਾਲ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ। ਉੱਥੇ ਇਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਸੀਗੀ। ਕਮੇਟੀ ਦੇ ਵਿੱਚ ਟਰਾਂਸਪੋਰਟ ਮੰਤਰੀ ਸਾਹਿਬ, ਐਮਡੀ ਪਨਬਸ ਪੀਆਰਟੀਸੀ ਔਰ ਸੈਕਟਰੀ ਸਾਹਿਬ ਤੇ ਨਾਲ ਹੀ ਜਥੇਬੰਦੀ ਦੇ ਦੋ ਨੁਮਾਇੰਦੇ ਸ਼ਾਮਲ ਕੀਤੇ ਸੀ, ਜਿਹਦੇ 'ਚ ਉਹਨਾਂ ਨੇ ਫੈਸਲਾ ਲਿਆ ਸੀ ਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਖਤਮ ਕਰਨੀ, ਇੱਕ ਮਹੀਨੇ 'ਚ ਸਾਨੂੰ ਰਿਪੋਰਟ ਦਿਓ ਤੇ ਇਹ ਮੁਲਾਜ਼ਮਾਂ ਨੂੰ ਆਪਾਂ ਉਸ ਵਿਭਾਗ ਦੇ ਵਿੱਚ ਰੈਗੂਲਰ ਕਰਾਂਗੇ ਵੱਖਰੀ ਪਾਲਿਸੀ ਰਾਹੀਂ। ਪਰ ਅਸੀਂ ਸਾਰੇ ਹੀ ਵਿਭਾਗਾਂ ਦੇ, ਹਿਮਾਚਲ, ਹਰਿਆਣਾ, ਉੱਤਰਾਖੰਡ, ਵੱਖ-ਵੱਖ ਸਟੇਟਾਂ ਦੇ ਜਿਹੜੇ ਨੋਟੀਫਿਕੇਸ਼ਨ ਸੀ, ਪੰਜਾਬ ਦੀਆਂ ਵੱਖ-ਵੱਖ ਵਿਭਾਗਾਂ 'ਚ ਜਿਹੜੇ ਮੁਲਾਜ਼ਮ ਰੈਗੂਲਰ ਕੀਤੇ ਸੀ ਉਹ ਵੀ ਦਿੱਤੇ, ਪਰ ਇੱਕ ਵੀ ਉੱਤੇ ਪੈਰਵਾਈ ਨਹੀਂ ਹੋਈ, ਲਗਭਗ ਡੇਢ ਸਾਲ ਬੀਤ ਗਿਆ। ਨਾਲ ਦੀ ਨਾਲ ਸਾਡਾ ਤਰਕ ਸੀਗਾ ਵੀ ਜਿਵੇਂ ਵਿਭਾਗ 'ਚ ਬੱਸਾਂ ਪਾਈਆਂ ਜਾਣ, ਉਧਰ ਵੀ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਸੋ ਵਾਰ-ਵਾਰ ਅਸੀਂ ਆਪਣੀਆਂ ਮੰਗਾਂ ਲੈ ਕੇ ਜਾਂਦੇ ਰਹੇ, ਪਰ ਮੰਗਾਂ ਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਉਹ ਨੇਪਰੇ ਨਹੀਂ ਚਾੜਿਆ। ਜੇਕਰ ਕੋਈ ਮੰਗ ਮੰਨੀ ਵੀ ਜਾਂਦੀ ਸੀਗੀ, ਉਹਨੂੰ ਵੀ ਸਮਝ ਲਓ ਵੀ ਅੱਧ ਵਿਚਾਲੇ ਰੋਕ ਕੇ ਤੇ ਸਮਾਂ ਟਪਾਇਆ ਗਿਆ ਜਿਹੜਾ ਚਾਰ ਸਾਲ ਦੌਰਾਨ, ਤੇ ਜਿਹਦੇ ਨਾਲ ਸਾਨੂੰ ਲਗਾਤਾਰ ਜਿਹੜਾ ਮਜਬੂਰਨ ਸੰਘਰਸ਼ਾਂ ਵਾਲੇ ਪਾਸੇ ਉਤਰਨਾ ਪਿਆ। ਵੱਡੀ ਗੱਲ, ਜਿਹੜੇ ਸਾਡੇ ਸੰਘਰਸ਼ ਆ ਉਹ ਲਗਾਤਾਰ ਹਰ ਮਹੀਨੇ ਤਨਖਾਹਾਂ ਨਾ ਆਉਣੀਆਂ, ਹਰ ਮਹੀਨੇ ਦੀਵਾਲੀ, ਦੁਸਹਿਰੇ, ਰੱਖੜੀ, ਕੋਈ ਵੀ ਐਕਸ਼ਨ ਮਤਲਬ ਹੁੰਦਾ ਸੀ, ਤਿਉਹਾਰ ਦਾ ਦਿਨ ਹੁੰਦਾ ਸੀਗਾ, ਤੇ ਸਾਨੂੰ ਹੜਤਾਲ ਧਰਨਾ ਕਰਕੇ ਹੀ ਤਨਖਾਹਾਂ ਆਪਣੀਆਂ ਪਾਉਣੀਆਂ ਪੈਂਦੀਆਂ ਸੀਗੀਆਂ, ਕਦੀ ਪੰਦਰਾਂ ਤਰੀਕ ਨੂੰ, ਕਦੀ ਵੀਹ ਤਰੀਕ ਨੂੰ। ਸੋ ਇਹੋ ਜਿਹੇ ਹਾਲਾਤ ਸਾਡੇ ਜਿਹੜੇ ਮੁਲਾਜ਼ਮਾਂ ਦੇ ਰਹੇ ਆ।
ਇੱਕ ਗੱਲ ਮੈਨੂੰ ਹੋਰ ਦੱਸੋ ਵੀ ਜਿਹੜੀ ਆ ਰੋਡਵੇਜ ਆ ਜਾਂ ਪਨਬੱਸ ਆ ਜਾਂ ਪੀਆਰਟੀਸੀ, ਇਹ ਮੁਲਾਜ਼ਮਾਂ ਕਰਕੇ ਘਾਟੇ ਜਾ ਰਹੀ ਹੈ ਜਾਂ ਸਰਕਾਰ ਕਰਕੇ? ਕਹਿੰਦੇ ਤੁਹਾਡੇ ਭ੍ਰਿਸ਼ਟਾਚਾਰ ਬਹੁਤ ਆ, ਡਰਾਈਵਰ ਕੰਡਕਟਰ ਬਹੁਤ ਕਰਦੇ ਨੇ, ਖਾਸ ਕਰਕੇ ਕੰਡਕਟਰ ਅੱਧੀਆਂ ਟਿਕਟਾਂ ਰੱਖ ਲੈਂਦੇ ਨੇ।
ਬਿਲਕੁਲ, ਇਹ ਸਰਕਾਰ ਦਾ ਆਪਣਾ ਤਰਕ ਆ ਕਿ ਮੁਲਾਜ਼ਮਾਂ ਕਰਕੇ ਘਾਟੇ 'ਚ ਆ, ਪਰ ਸਰਕਾਰ ਦੀਆਂ ਵੀ ਕੋਈ ਜ਼ਿੰਮੇਵਾਰੀਆਂ ਬਣਦੀਆਂ, ਕਿਉਂਕਿ ਮੈਨੇਜਮੈਂਟ ਇਹਨਾਂ ਨੇ ਚਲਾਉਣੀ ਹੁੰਦੀ ਹੈ ਤੇ ਸਿਰਫ ਇੱਕ ਮੁਲਾਜ਼ਮ ਡਿਊਟੀਆਂ ਕਰਦੇ ਆ। ਸੋ ਲਗਾਤਾਰ ਅਸੀਂ ਇਸ ਚੀਜ਼ ਤੇ ਆਪਣਾ ਵਿਰੋਧ ਕਰਦੇ ਹਾਂ ਕਰਪਸ਼ਨ ਤੇ ਜਥੇਬੰਦੀ ਵੱਲੋਂ। ਸੋ ਸਾਡੀ ਮੰਗ ਆ ਕਿ ਪਹਿਲ ਦੇ ਆਧਾਰ ਤੇ ਜਿਹੜਾ ਟਾਈਮ ਟੇਬਲ ਬਣਦਾ ਕਿ ਉਹ ਟਾਈਮ ਟੇਬਲ ਸ਼ਿਫਟਾਂ 'ਚ ਬਣਾਇਆ ਜਾਵੇ, ਸਾਡੀਆਂ ਰੋਡਵੇਜ਼ ਦੀਆਂ, ਪੀਆਰਟੀਸੀ ਦੀਆਂ ਸ਼ਿਫਟਾਂ ਸਾਂਝੀਆਂ ਹੋਣ, ਪ੍ਰਾਈਵੇਟ ਦੀਆਂ ਸ਼ਿਫਟਾਂ ਅਲੱਗ ਹੋਣ। ਕਰਪਸ਼ਨ ਦੀ ਜੜ੍ਹ ਹੀ ਉੱਥੋਂ ਪੈਦਾ ਹੁੰਦੀ ਆ, ਪਰ ਲਗਾਤਾਰ ਉਸ ਚੀਜ਼ ਨੂੰ ਇਹਨੇ ਬੜਾਵਾ ਦਿੱਤਾ ਜਾ ਰਿਹਾ, ਉਹਨੂੰ ਟਾਈਮਾਂ ਨੂੰ ਸੈਟਿੰਗ ਨਹੀਂ ਕੀਤੀ ਜਾ ਰਹੀ, ਉਹ ਵੱਡੀ ਚੁਣੌਤੀ ਆ। ਦੂਜੀ ਗੱਲ, ਜੇ ਸਾਡੇ ਵਿਭਾਗ ਦੇ ਵਿੱਚ ਬੱਸਾਂ ਹੀ ਖੁੱਲ੍ਹੀਆਂ ਪਾਈਆਂ ਜਾਣ ਤੇ ਐਟੋਮੈਟਿਕ ਲੋਕਾਂ ਜਦੋਂ ਬੱਸਾਂ ਜਾਣਗੀਆਂ ਲੋਕਾਂ ਦੇ ਵਿੱਚ ਤੇ ਲੋਕਾਂ ਨੂੰ ਸਫ਼ਰ ਸਹੂਲਤ ਮਿਲੂਗੀ, ਸਾਡੀਆਂ ਸਰਕਾਰੀ ਬੱਸਾਂ ਤੇ ਸਫ਼ਰ ਕਰਨਗੇ। ਸੋ ਇਹ ਕਰਪਸ਼ਨ ਦੇ ਰਸਤੇ ਕਿਤੇ ਨਾ ਕਿਤੇ ਸਰਕਾਰ ਨੇ ਆਪ ਪੈਦਾ ਕੀਤੇ ਆ। ਸੋ ਮੁਲਾਜ਼ਮ ਨਹੀਂ ਕੋਈ ਕਰਪਸ਼ਨ ਕਰਦਾ, ਸਰਕਾਰ ਆਪ ਇਸ ਪਾਸੇ ਨੂੰ ਲੈ ਕੇ ਜਾ ਰਹੀ ਆ। ਔਰ ਸਾਡੇ ਜਿੰਨੇ ਵੀ ਕੱਚੇ ਮੁਲਾਜ਼ਮ ਆ, ਉਹ ਲਗਭਗ ਘੱਟ ਤਨਖਾਹਾਂ ਤੇ ਵੱਧ ਮਿਹਨਤ ਕਰਕੇ ਤੇ ਵਿਭਾਗ ਨੂੰ ਮੁਨਾਫੇ 'ਚ ਲਿਆ ਰਹੇ ਆ, ਉਹਦੇ ਨਾਲ ਹੀ ਵਿਭਾਗ ਚੱਲ ਰਿਹਾ। ਜੇ ਸਰਕਾਰ ਦਾ ਕੋਈ ਵੀ ਐਡੀ ਵੱਡੀ ਜਿਹੜੀ ਵਿਸ਼ੇਸ਼ ਜਿਹੜੀ ਆ ਉਹ ਪੈਸੇ ਜਾਂ ਮੈਨੇਜਮੈਂਟ ਨਹੀਂ ਹੋ ਰਿਹਾ ਜਿਹੜਾ ਵਿਭਾਗਾਂ ਨੂੰ, ਜਿਵੇਂ ਫ੍ਰੀ ਸਫ਼ਰ ਸਹੂਲਤਾਂ ਦਾ ਲਗਭਗ ਹਜ਼ਾਰ ਕਰੋੜ ਰੁਪਈਆ ਪੈਂਡਿੰਗ ਪਿਆ ਜਿਹੜਾ ਮਹਿਲਾਵਾਂ ਦਾ ਫ੍ਰੀ ਸਫ਼ਰ ਸਹੂਲਤਾਂ ਦਾ ਸਰਕਾਰ ਵੱਲ। ਜੇ ਉਹ ਸਰਕਾਰ ਵਿਭਾਗਾਂ ਨੂੰ ਪੈਸੇ ਦੇ ਦੇ, ਤਨਖਾਹਾਂ ਵੀ ਸਮੇਂ ਤੇ ਪੈ ਸਕਦੀਆਂ ਤੇ ਜਿਹੜਾ ਮੇਨਟੇਨੈਂਸ ਆ ਬੱਸਾਂ ਦਾ, ਟਾਇਰ ਉਹ ਵੀ ਆ ਸਕਦੇ ਆ, ਜੇ ਹੋਰ ਨਵੀਆਂ ਬੱਸਾਂ ਵੀ ਪਾਈਆਂ ਜਾ ਸਕਦੀਆਂ, ਪਰ ਸਰਕਾਰ ਸਿੱਧੇ ਤੌਰ ਤੇ ਕਿਤੇ ਇਹਨਾਂ ਚੀਜ਼ਾਂ ਤੋਂ ਫੇਲ ਸਾਬਤ ਹੁੰਦੀ ਨਜ਼ਰ ਆ ਰਹੀ।
ਇੱਕ ਗੱਲ ਹੋਰ ਮੈਂ ਪੁੱਛਣੀ ਚਾਹੁੰਦਾ, ਤੇ ਤੁਹਾਡੇ ਨਾ ਬੱਸਾਂ ਦੀਆਂ bodies ਨੂੰ ਲੈ ਕੇ ਬੜਾ ਰੌਲਾ ਪੈ ਰਿਹਾ, ਇਹ ਕਿੰਨੀ ਕੁ ਸੱਚਾਈ ਆ ਕਿ ਜਿਹੜੇ ਇਸ ਵੇਲੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਲੁਧਿਆਣੇ ਤੋਂ ਉਹ ਮੈਂਬਰ ਆਫ ਪਾਰਲੀਮੈਂਟ ਵੀ ਨੇ, ਕਿ ਸੱਚਮੁੱਚ ਹੀ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਜਾਂ ਇਹ ਇਹ ਗਲਤ ਫਹਿਮੀਆਂ ਨੇ ਜਾਂ ਅਫਵਾਹਾਂ ਨੇ? ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਵੇਖੋ, ਵਿਭਾਗ ਦਾ ਪ੍ਰੋਸੈਸ ਹੁੰਦਾ ਇੱਕ ਵਿਭਾਗ ਦੇ ਵਿੱਚ ਨਵੀਆਂ ਬੱਸਾਂ ਪਾਉਣੀਆਂ ਵਿਭਾਗ ਦੀ ਜ਼ਿੰਮੇਵਾਰੀ ਹੁੰਦੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਲੋਨ ਲੈ ਕੇ ਬੱਸਾਂ ਪਾਉਣੀਆਂ ਹੁੰਦੀਆਂ। ਸੋ ਠੀਕ ਹੈ, ਟਰਾਂਸਪੋਰਟ ਮੰਤਰੀ ਸਾਹਿਬ ਹਨ ਸਾਡੇ ਲੱਗਦੇ ਨੇ, ਸੈਕਟਰੀ ਟਰਾਂਸਪੋਰਟ ਹੁੰਦੇ ਨੇ ਤੇ ਐਮਡੀ ਪਨਬੱਸ ਪੀਆਰਟੀਸੀ ਹੁੰਦੇ ਨੇ, ਤੇ ਉਹਨਾਂ ਦੇ ਸਾਰਾ ਇੱਕ ਐਗਰੀਮੈਂਟ ਤਿਆਰ ਕੀਤਾ ਜਾਂਦਾ ਕਿ ਅਸੀਂ ਵਿਭਾਗ ਦੇ ਵਿੱਚ ਨਵੀਆਂ ਬੱਸਾਂ ਖਰੀਦਣੀਆਂ, ਨਵੀਆਂ ਬਾਡੀਆਂ ਲਵਾਉਣੀਆਂ। ਉਹ ਪ੍ਰੋਸੈਸ ਪਹਿਲਾਂ ਤੋਂ ਹੀ ਚੱਲ ਰਿਹਾ ਸੀ, ਜਿਵੇਂ ਮੈਡਮ ਰਜੀਆ ਸੁਲਤਾਨਾ ਜੀ ਟਰਾਂਸਪੋਰਟ ਮੰਤਰੀ ਸੀਗੇ ਤੇ ਉਹਨਾਂ ਵੱਲੋਂ ਗੱਡੀਆਂ ਨਵੀਆਂ ਪਾਉਣ ਦਾ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਵੋਲਵੋ ਗੱਡੀਆਂ ਵੀ ਪਾਈਆਂ ਔਰ ਸਧਾਰਨ ਬੱਸਾਂ ਵੀ ਪਾਈਆਂ।
ਔਰ ਦੋ ਹਜ਼ਾਰ ਇੱਕੀ ਦੇ ਵਿੱਚ ਹੋਰ ਗੱਡੀਆਂ ਵੀ ਪੈਣੀਆਂ ਸੀ, ਜਿਹਦਾ ਪ੍ਰੋਸੈਸ ਪਹਿਲਾਂ ਤੋਂ ਹੀ ਚੱਲ ਰਿਹਾ ਸੀ, ਜਿਹੜਾ ਔਨਲਾਈਨ ਟੈਂਡਰ ਹੋ ਚੁੱਕਾ ਸੀਗਾ। ਸੋ ਲਾਸਟ ਤੇ ਜਦੋਂ ਟੈਂਡਰ ਫਾਈਨਲ ਹੋਣਾ ਸੀਗਾ ਤੇ ਉਦੋਂ ਮੰਤਰੀ ਰਾਜਾ ਵੜਿੰਗ ਜੀ ਬਣ ਗਏ ਤੇ ਉਹਨਾਂ ਨੇ ਉਹ ਟੈਂਡਰ ਨੂੰ ਜਿਹੜਾ ਫਾਈਨਲ ਕਰਤਾ। ਉਸ ਤੋਂ ਬਾਅਦ ਜਿਹੜੀਆਂ ਬੱਸਾਂ ਦੀ ਬਾਡੀ ਲੱਗ ਕੇ ਆਈ ਆ, ਉਹ ਰਾਜਸਥਾਨ ਤੋਂ ਲੱਗ ਕੇ ਆਈ ਆ, ਜਿਹੜਾ ਕੋਡ ਸੀਗਾ ਉਹਦੇ ਮੁਤਾਬਕ ਬਾਡੀ ਲੱਗੀ ਆ। ਕਿਤੇ ਨਾ ਕਿਤੇ ਉੱਥੋਂ ਬਾਡੀ ਲੱਗਣ ਦੇ ਵਿੱਚ ਜਿਹੜੀਆਂ ਘਾਟ ਰਹੀ ਹੋ ਸਕਦੀ ਆ ਵੀ ਜਿਹੜੀ ਬਾਡੀ ਐਗਰੀਮੈਂਟ ਦੇ ਵਿੱਚ ਸੀਗੀ ਉਹ ਨਾ ਲੱਗਣ ਕਰਕੇ ਉਹ ਚੀਜ਼ ਦਾ ਮੁੱਦਾ ਬਣਿਆ ਕਿ ਬੱਸ ਨੂੰ ਬਾਡੀ ਬਹੁਤ ਮਾੜੀ ਲੱਗੀ। ਉਹ ਬਿਲਕੁਲ ਹੀ ਸੱਚ ਆ ਕਿ ਬਾਡੀ ਮਾੜੀ ਸੀਗੀ, ਪਰ ਕਿਤੇ ਨਾ ਕਿਤੇ ਉਹਦੇ 'ਚ ਜ਼ਿੰਮੇਵਾਰ ਇੱਕ ਨੂੰ ਨਹੀਂ ਠਹਿਰਾ ਸਕਦੇ, ਉਹਦੇ 'ਚ ਕਈ ਜ਼ਿੰਮੇਵਾਰ ਹੋ ਸਕਦੇ ਆ।
ਜੀ
ਜੇ ਆਪਾਂ ਪਹਿਲਾਂ ਹੀ ਬਾਡੀ ਦਾ ਸਹੀ ਐਗਰੀਮੈਂਟ ਕੀਤਾ ਜਾਵੇ, ਸਹੀ ਜਗ੍ਹਾ ਤੋਂ ਬਾਡੀ ਲਵਾਈ ਜਾਵੇ, ਕਿਉਂਕਿ ਜੇਕਰ ਪੰਜਾਬ ਤੋਂ ਬਾਡੀ ਨਹੀਂ ਲੱਗ ਸਕਦੀ ਤੇ ਹਰਿਆਣਾ ਰੋਡਵੇਜ ਬਹੁਤ ਵੱਡਾ ਬਾਡੀ ਬਿਲਡਰ ਆ, ਜਿੱਥੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਾਡੀਆਂ ਲੱਗੀਆਂ ਸੀ ਬੱਸਾਂ ਨੂੰ ਔਰ ਬੜੀ ਮਜ਼ਬੂਤ ਬੱਸ ਦੀ ਉਹ ਬਾਡੀ ਸੀਗੀ। ਅੱਜ ਵੀ ਆਪਾਂ ਹਰਿਆਣਾ ਰੋਡਵੇਜ ਦੀਆਂ ਬੱਸਾਂ ਵੇਖਦੇ ਹਾਂ ਕਿ ਉਹਨਾਂ ਦੀ ਬਾਡੀ ਬਹੁਤ ਵਧੀਆ ਤੇ ਮਜ਼ਬੂਤ ਲੱਗਦੀ ਆ। ਸੋ ਅਸੀਂ ਸਰਕਾਰ ਨੂੰ ਤੇ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਅਸੀਂ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਇਸ ਚੀਜ਼ ਨੂੰ ਮੁੱਦੇ ਨੂੰ ਘਟਾ ਕੇ ਐਟੋਮੈਟਿਕ ਹਰਿਆਣੇ ਦਾ ਇੱਕ ਹਰਿਆਣਾ ਰੋਡਵੇਜ ਦਾ ਬੋਡੀ ਬਿਲਡਰ ਜਿੱਥੇ ਹੈਗਾ ਉੱਥੋਂ ਤੁਸੀਂ ਬਾਡੀਆਂ ਲਵਾ ਕੇ ਤੇ ਬੱਸਾਂ ਵਿਭਾਗ ਨੂੰ ਦਿਓ, ਕਿਉਂਕਿ ਇਸੇ ਕਾਰਨ ਕਰਕੇ ਆਪਣੀਆਂ ਕਿਤੇ ਨਾ ਕਿਤੇ ਬੱਸਾਂ ਜਿਹੜੀਆਂ ਉਹ ਲਗਾਤਾਰ ਲੇਟ ਹੋ ਰਹੀਆਂ ਨੇ, ਨਹੀਂ ਤੇ ਚਾਰ ਸਾਲਾਂ ਦੇ ਵਿੱਚ ਬੱਸਾਂ ਪੈ ਸਕਦੀਆਂ ਸੀ।
ਤੁਸੀਂ ਭਵਿੱਖ ਦੇ ਵਿੱਚ ਪੰਜਾਬ ਰੋਡਵੇਜ਼, ਪਨਬੱਸ, ਪੀਆਰਟੀਸੀ ਨੂੰ ਕਿਵੇਂ ਦੇਖਦੇ ਆ, ਕਿਵੇਂ ਤਰੱਕੀ ਕਰ ਸਕਦੀ ਹੈ, ਕਿਵੇਂ ਲੋਕਾਂ ਤੇ ਜਿਵੇਂ ਪਹਿਲਾਂ ਇਹਦਾ ਨਾਂ ਚੱਲਦਾ ਸੀ, ਹਰੇਕ ਚਾਹੁੰਦਾ ਸੀ ਮੁਲਾਜ਼ਮ, ਆਮ ਲੋਕ ਚਾਹੁੰਦੇ ਸੀ ਅਸੀਂ ਪੀਆਰਟੀਸੀ ਤੇ ਸਫ਼ਰ ਕਰਨਾ, ਪਨਬੱਸ ਤੇ ਕਰਨਾ ਤੇ ਪੰਜਾਬ ਰੋਡਵੇਜ਼ ਤੇ ਕਰਨਾ, ਤੇ ਕੀ ਇਹਦਾ ਭਵਿੱਖ ਦੇਖਦੇ ਹੋ ਤੁਸੀਂ?
ਬਿਲਕੁਲ ਲੋਕਾਂ ਦਾ ਵਿਸ਼ਵਾਸ ਅਜੇ ਵੀ ਉਸੇ ਤਰ੍ਹਾਂ ਪੰਜਾਬ ਰੋਡਵੇਜ ਪੀਆਰਟੀਸੀ ਪਨਬੱਸ ਨਾਲ ਜੁੜਿਆ ਹੋਇਆ ਕਿ ਇਹ ਸਰਕਾਰ ਦਾ ਟਰਾਂਸਪੋਰਟ ਦਾ ਸਰਕਾਰੀ ਅਦਾਰਾ ਵਾ, ਜਿੱਥੇ ਮਤਲਬ ਸਰਵਿਸ ਜਿਹੜੀ ਆ ਹਨੇਰੇ ਸਵੇਰੇ ਚੱਲਦੀ ਆ, ਕਿਉਂਕਿ ਪ੍ਰਾਈਵੇਟ ਦੀ ਸਰਵਿਸ ਜ਼ਿਆਦਾਤਰ ਦਿਨ ਦੇ ਵਿੱਚ ਹੁੰਦੀ ਆ ਅਤੇ ਜਿਹੜੀ ਜੇ ਸਰਕਾਰ ਦੀ ਸਰਵਿਸ ਆ ਜਿਹੜੀ ਉਹ ਹਨੇਰੇ ਅਤੇ ਸਵੇਰੇ ਚੱਲਦੀ ਆ, ਜਿੱਥੇ ਕਿਤੇ ਘੱਟ ਵੀ ਸਵਾਰੀ ਹੋਵੇ ਤਾਂ ਵੀ ਸਫ਼ਰ ਸਹੂਲਤਾਂ ਦਿੰਦੀ ਆ, ਜਿੱਥੋਂ ਸਾਡੇ ਪਿੰਡਾਂ ਤੋਂ ਲੋਕਾਂ ਨੇ ਆਉਣਾ ਜਾਂ ਜਾਣਾ ਜਾਂ ਵੱਖ-ਵੱਖ ਸ਼ਹਿਰਾਂ 'ਚ ਜਾਣਾ। ਸੋ ਇਹਨੂੰ ਬੜੇ ਵਧੀਆ ਤਰੀਕੇ ਨਾਲ ਅਤੇ ਮੁਨਾਫੇ ਨਾਲ ਚਲਾਇਆ ਜਾ ਸਕਦਾ ਵਾ ਅਤੇ ਇਹਦੇ ਤੋਂ ਮੁਨਾਫਾ ਕੀਤਾ ਜਾ ਸਕਦਾ, ਹੋਰ ਵੀ ਵਿਭਾਗਾਂ ਨੂੰ ਮੁਨਾਫਾ ਮਿਲ ਸਕਦਾ ਇਹ ਤੋਂ। ਪਰ ਕਿਤੇ ਨਾ ਕਿਤੇ ਤਾਲਮੇਲ ਦੀ ਘਾਟ ਆ, ਕਿਉਂਕਿ ਸਾਡੇ ਜਿਹੜੇ ਸਟਾਫ ਨੇ ਰੂਟ 'ਤੇ ਡਿਊਟੀਆਂ ਕਰਨੀਆਂ ਪਹਿਲ ਦੇ ਆਧਾਰ 'ਤੇ, ਅਤੇ ਉਹਨਾਂ ਨੂੰ ਜਦੋਂ ਟਾਈਮ ਟੇਬਲ ਬਣਨਾ ਉਹਨਾਂ ਨੂੰ ਉਹਦੇ 'ਚ ਇਨਵੋਲਵ ਨਹੀਂ ਕਰਦੇ, ਉਹਨਾਂ ਨੂੰ ਪੁੱਛਦੇ ਨਹੀਂ ਗੇ ਵੀ ਭਾਈ ਇਹ ਟਾਈਮ ਟੇਬਲ ਕਿੱਦਾਂ ਬਣਾਇਆ ਜਾਵੇ, ਕਿੱਥੋਂ ਆਪਾਂ ਨੂੰ ਸਵਾਰੀ ਮਿਲ ਸਕਦੀ ਹੈ, ਕਿਵੇਂ ਆ। ਉੱਥੇ ਵੀ ਸਿੱਧੇ ਤੌਰ 'ਤੇ ਕਿਤੇ ਨਾ ਕਿਤੇ ਉੱਚ ਅਧਿਕਾਰੀ ਉਹਨਾਂ ਨੂੰ ਦੂਰ ਰੱਖਦੇ ਆ ਅਤੇ ਜਦੋਂ ਜਥੇਬੰਦੀ ਵਿਰੋਧ ਕਰਦੀ ਆ ਉਹ 'ਤੇ ਇਲਜ਼ਾਮ ਲਗਾਇਆ ਜਾਂਦਾ ਜਿਹੜਾ ਟਾਈਮ ਟੇਬਲ ਸਹੀ ਨਹੀਂ ਬਣਾਇਆ ਜਾਂਦਾ। ਸੋ ਅਸੀਂ ਵਾਰ-ਵਾਰ ਪਹਿਲਾਂ ਵੀ ਔਰ ਮੀਟਿੰਗਾਂ 'ਚ ਵੀ ਸਰਕਾਰ ਨੂੰ ਜਾਂ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਜਾਂ ਆਪਣੇ ਅਧਿਕਾਰੀਆਂ ਨੂੰ ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਸਾਡੇ ਮੁਲਾਜ਼ਮਾਂ ਦੀ ਜਿਹੜੀ ਤਾਲਮੇਲ ਦੇ ਨਾਲ ਟਾਈਮ ਟੇਬਲ ਤਿਆਰ ਕੀਤਾ ਜਾਵੇ, ਮੁਨਾਫੇ 'ਚ ਆ ਸਕਦਾ, ਔਰ ਨਾਲ ਦੀ ਨਾਲ ਸਮੇਂ-ਸਮੇਂ 'ਤੇ ਬੱਸਾਂ ਪਾਈਆਂ ਜਾਣ।
ਇਹ ਕੀ ਕਰਦੇ ਆ, ਪਿਛਲੇ ਸਮੇਂ ਤੋਂ ਹੀ ਚੱਲ ਰਿਹਾ ਵੀ ਸਰਕਾਰ ਲਾਸਟ ਸਮੇਂ ਦੇ ਵਿੱਚ ਇਕੱਠੀਆਂ ਬੱਸਾਂ ਪਾ ਦਿੰਦੀ ਆ ਤੇ ਜਿਹਦੇ ਨਾਲ ਉਹ ਇਕੱਠੀਆਂ ਹੀ ਬੱਸਾਂ ਕੰਡਮ ਜਿਹੜੀਆਂ ਹੋ ਜਾਂਦੀਆਂ ਨੇ ਪੰਜ ਚਾਰ ਸਾਲ ਬਾਅਦ, ਜਦੋਂ ਵੀ ਮਤਲਬ ਪੰਦਰਾਂ ਸਾਲ ਬਾਅਦ ਕੰਡਮ ਹੋ ਜਾਂਦੀਆਂ ਨੇ।
ਜੀ।
ਸੋ ਸਾਡੀ ਵਾਰ-ਵਾਰ ਮੰਗ ਇਹ ਹੁੰਦੀ ਆ ਕਿ ਹਰ ਸਾਲ ਦੋ ਸੌ ਬੱਸ, ਤਿੰਨ ਸੌ ਬੱਸ ਹਰ ਸਾਲ ਪਾਉਂਦੇ ਰਹੋ, ਤਾਂ ਕਿ ਨਵੀਆਂ ਪੁਰਾਣੀਆਂ ਬੱਸਾਂ ਅਦਲਾ ਬਦਲੀ ਹੁੰਦੀਆਂ ਰਹਿਣ, ਜਿਹੜੇ ਰੂਟ 'ਤੇ ਚੰਗੀ ਸਵਾਰੀ ਆ ਉੱਥੇ ਨਵੀਂ ਬੱਸ ਜਾਵੇ ਤੇ ਐਟੋਮੈਟਿਕ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਟਰਾਂਸਪੋਰਟ ਦੇ ਨਾਲ ਜੁੜੂਗਾ ਤੇ ਮੁਨਾਫੇ 'ਚ ਵੀ ਆਉਣਗੀਆਂ। ਸੋ ਇਹ ਚੀਜ਼ਾਂ ਨੂੰ ਲੈ ਕੇ ਅਸੀਂ ਬੜੀ ਵਾਰ ਸਰਕਾਰ ਨਾਲ, ਮੈਨੇਜਮੈਂਟ ਨਾਲ ਕੋਸ਼ਿਸ਼ ਕਰਦੇ ਹਾਂ ਕਿ ਉਹ ਸਾਡੀ ਗੱਲ ਨੂੰ ਮੰਨ ਕੇ ਤੇ ਮੁਨਾਫੇ 'ਚ ਲਿਆਉਣ ਵਾਲੇ ਪਾਸੇ ਚੱਲਣ, ਕਿਉਂਕਿ ਜਥੇਬੰਦੀਆਂ ਦਾ ਹਮੇਸ਼ਾ ਹੀ ਤਰਕ ਤੇ ਵਿਭਾਗ ਨੂੰ ਮੁਨਾਫੇ 'ਚ ਲਿਆਉਣ ਦਾ ਮਕਸਦ ਹੁੰਦਾ। ਪਰ ਅੱਜ ਲਗਾਤਾਰ ਸਾਡਾ ਵਿਭਾਗ ਘਾਟੇ ਵਾਲੇ ਪਾਸੇ ਨੂੰ ਕਿਉਂ ਜਾ ਰਿਹਾ? ਕਿਉਂਕਿ ਪਹਿਲੀ ਤਾਂ ਗੱਲ ਕਿ ਵਿਭਾਗ ਦੇ ਵਿੱਚ ਬੱਸਾਂ ਨਹੀਂ ਪਈਆਂ ਚਾਰ ਸਾਲਾਂ ਦੇ ਦੌਰਾਨ ਤੇ ਲਗਭਗ ਚਾਰ ਪੰਜ ਸੌ ਬੱਸ ਜਿਹੜੀ ਉਹ ਕੰਡਮ ਹੋ ਗਈ ਆ, ਉਹ ਕੰਡਮ ਹੋ ਗਈ, ਇੱਕ ਡਿਪੂਆਂ ਦਾ ਸ਼ਿੰਗਾਰ ਬਣ ਕੇ ਖੜ੍ਹੀ ਆ। ਦੂਸਰੀ ਵੱਡੀ ਗੱਲ ਹੈ, ਜਿਵੇਂ ਸਿਆਣਿਆਂ ਦੀ ਕਹਾਵਤ ਆ ਕਿ ਸਾਡੇ ਵਿਭਾਗ ਦੇ ਵਿੱਚ ਸਰਦੀਆਂ ਦੇ ਵਿੱਚ ਬੈਟਰੀਆਂ ਨਹੀਂ ਆਉਂਦੀਆਂ ਤੇ ਗਰਮੀਆਂ ਦੇ ਵਿੱਚ ਟਾਇਰ ਨਹੀਂ ਆਉਂਦੇ, ਕਿਉਂਕਿ ਗਰਮੀਆਂ 'ਚ ਟਾਇਰਾਂ ਦੀ ਵੱਧ ਜ਼ਰੂਰਤ ਹੁੰਦੀ, ਟਾਇਰ ਨਹੀਂ ਆਉਂਦੇ, ਤੇ ਸਰਦੀਆਂ 'ਚ ਬੈਟਰੀਆਂ ਦੀ ਲੋੜ ਹੁੰਦੀ ਤੇ ਬੈਟਰੀਆਂ ਨਹੀਂ ਆਉਂਦੀਆਂ। ਸੋ ਜਿਹੜੀਆਂ ਵੱਡੀਆਂ ਚੁਣੌਤੀਆਂ ਨੇ, ਕਿਤੇ ਨਾ ਕਿਤੇ ਅਫਸਰ ਸਾਹਿਬਾਨ ਸਾਡੇ ਨਾਲ ਤਾਲਮੇਲ 'ਚ ਸਮਝਣ ਤੋਂ ਸਮਝ ਨਹੀਂ ਰਹੇ ਜਾਂ ਸਾਡੀ ਉਹ ਗੱਲ ਨੂੰ ਸਮਝਣਾ ਨਹੀਂ ਚਾਹੁੰਦੇ, ਜਿਹਦੇ ਕਰਕੇ ਵੱਡੀਆਂ ਚੁਣੌਤੀਆਂ ਦਾ ਸਾਨੂੰ ਜਿਹੜਾ ਮੁਲਾਜ਼ਮ ਵਰਗ ਨੂੰ ਸਾਹਮਣਾ ਕਰਨਾ ਪੈਂਦਾ।
ਅਖੀਰ ਵਿੱਚ ਸ਼ਮਸ਼ੇਰ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕੀ ਸੰਦੇਸ਼ ਦਵੋਗੇ ਠੇਕਾ ਮੁਲਾਜ਼ਮਾਂ ਨੂੰ ਤੇ ਸਰਕਾਰ ਨੂੰ? ਸਰਕਾਰ ਤੁਹਾਡੀ ਕਿਵੇਂ ਗੱਲ ਮੰਨੇ, ਕਿਵੇਂ ਉਹਨਾਂ ਦੀਆਂ ਮੰਗਾਂ ਮੰਨੀਆਂ ਜਾ ਸਕਣ, ਤੇ ਆਪਣੇ ਮੁਲਾਜ਼ਮਾਂ ਲਈ ਕੀ ਗੱਲ ਕਹੋਗੇ ਤੇ ਸਰਕਾਰ ਲਈ ਕੀ ਗੱਲ ਕਹੋਗੇ?
ਪਹਿਲਾਂ ਤਾਂ ਮੈਂ ਆਪਣੇ ਮੁਲਾਜ਼ਮਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰੇ ਜਿੰਨੇ ਵੀ ਆਊਟਸੋਰਸ, ਕੰਟਰੈਕਟ, ਠੇਕਾ ਮੁਲਾਜ਼ਮ ਨੇ, ਉਹ ਸਾਰੇ ਆਪਣੀਆਂ ਮੰਗਾਂ ਪ੍ਰਤੀ ਸੰਜੀਦਾ ਹੋਣ, ਕਿਉਂਕਿ ਇਕੱਠੇ ਹੋ ਕੇ ਸੰਘਰਸ਼ ਦੀ ਜਿਹੜੀ ਲੜਾਈ ਹੈ ਜਿੱਤੀ ਜਾ ਸਕਦੀ ਹੈ। ਆਪਾਂ ਨੂੰ ਇਕੱਠੇ ਹੋ ਕੇ ਆਪਣੀ ਮੰਗ ਬਣਾ ਕੇ ਚੱਲਣਾ ਪਊ। ਦੂਜੀ ਬੇਨਤੀ ਸਰਕਾਰ ਨੂੰ ਆ ਕਿ ਇਹ ਸਰਕਾਰ ਦਾ ਜਾਂ ਪੰਜਾਬ ਦਾ, ਆਪਣੀ ਸਟੇਟ ਦਾ ਭਵਿੱਖ ਨੇ, ਜਿਨ੍ਹਾਂ ਨੂੰ ਸਰਕਾਰ ਅਜੇ ਤੱਕ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕਰ ਰਹੀ ਆ, ਕਿਉਂਕਿ ਸਰਕਾਰ ਨੂੰ ਸੱਤਾ 'ਚ ਲਿਆਉਣ ਲਈ ਇਹਨਾਂ ਨੌਜਵਾਨਾਂ ਦਾ ਬੜਾ ਵੱਡਾ ਸਹਿਯੋਗ ਸੀਗਾ ਕਿ ਸਰਕਾਰ ਆਊਗੀ ਤੇ ਸਾਡੀਆਂ ਰੁਜ਼ਗਾਰ ਪੱਕੇ ਹੋਣਗੇ ਤੇ ਸਾਨੂੰ ਇੱਥੇ ਜਿਹੜੇ ਸਾਰਾ ਤਰ੍ਹਾਂ ਦੇ ਸੁਵਿਧਾ ਮਿਲਣਗੀਆਂ। ਪਰ ਲਗਾਤਾਰ ਜਿਹੜਾ ਨੌਜਵਾਨਾਂ ਨਾਲ ਸ਼ੋਸ਼ਣ ਹੋ ਰਿਹਾ, ਜਿਹਦੇ ਕਰਕੇ ਨੌਜਵਾਨ ਚਿੰਤਾ ਦੇ ਵਿੱਚ ਆ, ਆਪਣੀਆਂ ਮਹਿੰਗੀਆਂ ਪ੍ਰਾਪਰਟੀਆਂ ਵੇਚ ਕੇ ਘੱਟ ਰੇਟਾਂ 'ਤੇ ਤੇ ਬਾਹਰਲੀਆਂ ਸਟੇਟਾਂ ਨੂੰ ਜਾਂ ਬਾਹਰਲੀਆਂ ਕੰਟਰੀਆਂ ਨੂੰ ਜਾ ਰਹੇ ਨੇ। ਸੋ ਇਹਨਾਂ ਨੂੰ ਰੋਕਣ ਦਾ ਇੱਕੋ ਇੱਕ ਜ਼ਰੀਆ ਵਾ, ਜੇਕਰ ਤੁਸੀਂ ਵਿਭਾਗਾਂ ਦੇ ਵਿੱਚ ਵਿਭਾਗਾਂ ਨੂੰ ਮੁਨਾਫੇ 'ਚ ਲਿਆਓ, ਵਿਭਾਗਾਂ 'ਚ ਨੌਕਰੀਆਂ ਦਿਓ, ਸੋ ਨਸ਼ਾ ਵੀ ਛੱਡਣਗੇ ਤੇ ਪੰਜਾਬ ਦਾ ਨੌਜਵਾਨ ਹਮੇਸ਼ਾ ਪੰਜਾਬ ਦੇ ਵਿੱਚ ਰਹੂਗਾ ਤੇ ਉਹ ਇੱਥੇ ਰਹਿ ਕੇ ਆਪਣੀ ਨੌਕਰੀ ਵੀ ਕਰੂਗਾ ਤੇ ਆਪਣੇ ਪਰਿਵਾਰ ਨੂੰ ਵੀ ਬਣਦੀਆਂ ਸਹੂਲਤਾਂ ਦੇ ਕੇ ਤੇ ਆਪਣੇ ਮਾਤਾ ਪਿਤਾ ਕੋਲ ਰਹਿ ਸਕਦਾ।
ਇਹ ਸਨ ਸਰਦਾਰ ਸ਼ਮਸ਼ੇਰ ਸਿੰਘ ਢਿੱਲੋਂ ਜੀ, ਜਿਹੜੇ ਪੰਜਾਬ ਦੇ ਸੂਬਾ ਜਨਰਲ ਸਕੱਤਰ ਨੇ।
ਉਹਨਾਂ ਨੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਬਾਰੇ ਗੱਲ ਕੀਤੀ, ਸਰਕਾਰ ਨਾਲ ਹੋਈਆਂ ਮੀਟਿੰਗਾਂ ਬਾਰੇ ਗੱਲ ਕੀਤੀ। ਉਹਨਾਂ ਦੀ ਲੜਾਈ ਕੇਵਲ ਆਪਣੇ ਲਈ ਨਹੀਂ, ਮੈਂ ਸਮਝਦਾ ਕਿ ਉਹ ਪੰਜਾਬ ਦੇ ਭਵਿੱਖ ਲਈ ਲੜਾਈ ਲੜ ਰਹੇ ਨੇ, ਰੋਡਵੇਜ਼ ਲਈ ਲੜਾਈ ਲੜ ਰਹੇ ਨੇ, ਪੀਆਰਟੀਸੀ ਲਈ ਲੜਾਈ ਲੜ ਰਹੇ ਨੇ, ਪਨਬੱਸ ਲਈ ਲੜਾਈ ਲੜ ਰਹੇ ਨੇ। ਮੇਰਾ ਖਿਆਲ ਇਸ ਤਰ੍ਹਾਂ ਸੰਘਰਸ਼ ਜਾਰੀ ਰੱਖਣਗੇ। ਸਾਡਾ ਪੌਡਕਾਸਟ ਤੁਹਾਨੂੰ ਚੰਗਾ ਲੱਗਿਆ ਹੋਵੇਗਾ, ਇਸ ਲਈ ਤੁਸੀਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਨਾਲ ਹੀ ਜੋ ਸਾਡਾ ਚੈਨਲ ਆ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਅਸੀਂ ਰੋਜ਼ ਅਜਿਹੀਆਂ ਸ਼ਖਸੀਅਤਾਂ ਤੁਹਾਡੇ ਸਾਹਮਣੇ ਰੂਬਰੂ ਕਰਦੇ ਰਹੀਏ ਜਿਹੜੀਆਂ ਪੰਜਾਬ ਦਾ ਭਵਿੱਖ ਚਾਹੁੰਦੀਆਂ ਨੇ, ਸਮਾਜ ਦਾ ਭਵਿੱਖ ਚਾਹੁੰਦੀਆਂ ਨੇ, ਇੱਕ ਵਧੀਆ ਸਿਰਜਣਾ ਚਾਹੁੰਦੀਆਂ ਨੇ, ਇੱਕ ਸਿਹਤਮੰਦ ਸਮਾਜ ਚਾਹੁੰਦੀਆਂ ਨੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਮੰਗਦਾ।
ਧੰਨਵਾਦ।